ਜੇ ਜਿਵੇਂ ਮੌਕਾ ਮਿਲੇਗਾ ਫਿਰ ਸਾਰੇ ਕੰਮ ਸਹੀ ਕਰਾਂਗੇ।
ਕਿਸ ਤਰ੍ਹਾਂ ਦੇ ਆ ਜਿਹੜੇ ਪਿੰਡ ਦੀਆਂ ਸਭ ਪਿੰਡ ਖਹਿਰਾ ਕਲਾਂ 'ਚ ਨਸ਼ੇ ਦੀ ਬੜੀ ਮਸ਼ਹੂਰੀ ਆ ਵੀ ਸਾਰੇ ਇਲਾਕੇ 'ਚ ਪਿੰਡ 'ਚ ਨਸ਼ਾ ਬਹੁਤ ਆ।
ਜੋ ਵੀ ਚ- ਜਿਹੜੇ ਚੰਗੇ ਵਿਕਾਸ ਪਿੰਡ ਦਾ ਕਰਾਂਗੇ। ਹਾਂਜੀ ਹਾਂਜੀ, ਜੇ ਪਿੰਡ ਵਾਲੇ ਸਾਰੇ ਸਾਥ ਦੇਣਗੇ ਤੇ ਫਿਰ ਇਹ ਖਤਮ ਕਰਾਂਗੇ। ਹਾਂਜੀ।
ਜੋ ਸਹਿਮਤੀ ਆ, ਆਪਣਾ ਭਾਈਚਾਰਕ ਪਰ ਸਾਰਾ ਸਾਡਾ ਸਾਂਝ ਆ ਸਾਰਿਆਂ ਸਾਰਿਆਂ ਨਾਲ, ਸਾਰੇ ਬੈਠ ਕੇ ਹੀ ਖਾਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਤੇ ਸਰਬਸੰਮਤੀ ਦੀ ਵੀ ਕੋਸ਼ਿਸ਼ ਹੋਈ?
ਸਰਬਸੰਮਤੀ ਦੀ ਨਹੀਂ ਹੋਈ।
ਕੋਸ਼ਿਸ਼ ਹੀ ਨਹੀਂ ਕੀਤੀ?
ਕੋਸ਼ਿਸ਼ ਕੀਤੀ ਆ, ਪਰ ਕੋਈ ਜਿਹੜੇ ਬ- ਬੰਦੇ ਬੰਦੇ ਅਨਸਰ ਸੀ ਉਹ ਨਹੀਂ ਮੰਨੇ।
ਤੇ ਜਿਹੜੀਆਂ ਪੰਚਾਇਤੀ ਚੋਣਾਂ ਨੇ, ਇਹ ਇਹਦੇ ਵਿੱਚ ਬਿਲਕੁਲ ਜੀ ਜਾਨ ਨਾਲ ਮਿਹਨਤ ਕਰਕੇ ਵਧੀਆ ਤਰੀਕੇ ਨਾਲ ਡਿਊਟੀ ਨਿਭਾਵਾਂਗੇ ਤੇ ਇਹ ਜਿਹੜੀਆਂ ਪੰਚਾਇਤੀ ਇਲੈਕਸ਼ਨਾਂ ਵਾ, ਆਪਾਂ ਸੇਫ ਤਰੀਕੇ ਦੇ ਨਾਲ ਜਿਹੜੀਆਂ ਨੇਪਰੇ ਚਾੜਾਂਗੇ।
ਫਤਿਹਗੜ ਚੂੜੀਆਂ ਦੇ ਸਰਕਾਰੀ ਬੁਆਏ ਸਕੂਲ ਵਿਖੇ ਮੌਜੂਦ ਹਾਂ, ਜਿੱਥੇ ਕਿ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਆਪਣੇ ਅੱਜ ਆਖਰੀ ਦਿਨ ਨੋਮੀਨੇਸ਼ਨ ਭਰਨ ਲਈ ਆਏ ਆ। ਇੱਥੇ ਇੱਕ ਸਭ ਤੋਂ ਖਾਸ ਗੱਲ ਇਹ ਹੈ ਕਿ ਆ ਤੁਹਾਨੂੰ ਦਿਖਾਉਂਦੇ ਆ ਕਿ ਇਹ ਸਾਰੀਆਂ ਪਾਰਟੀਆਂ ਦੇ ਇਹ ਜਿਹੜੇ ਨੁਮਾਇੰਦੇ ਨੇ, ਇੱਥੇ ਇਕੱਠੇ ਹੋ ਕੇ ਜਿਹੜੇ ਆਪਣੀਆਂ ਫਾਈਲਾਂ ਚੈੱਕ ਕਰ ਰਹੇ ਆ, ਇਕੱਠੇ ਹੀ ਚਾਹ ਪਕੌੜੇ ਜਿਹੜੇ ਆ ਉਹ ਛਕ ਰਹੇ ਆ। ਇੱਥੇ ਕੋਈ ਭੇਦਭਾਵ ਨਹੀਂ ਆ ਵੀ ਇਹ ਕਿਹੜੀ ਪਾਰਟੀ ਦਾ ਵਾ। ਬਾ ਤੁਹਾਨੂੰ ਦੱਸ ਦਈਏ ਕਿ ਨਾਲ ਦੇ ਕਮਰੇ ਵਿੱਚ ਜਿਹੜੇ ਆਰਓ ਬੈਠੇ ਨੇ ਅਤੇ ਉਹ ਆਰਓ ਵਾਰੀ-ਵਾਰੀ ਜਿਹੜੀ ਸੀਰੀਅਲ ਵਾਈਜ਼ ਜਿਹੜੀ ਆ ਉਹ ਆਪਣੇ ਕੈਂਡੀਡੇਟਾਂ ਨੂੰ ਪਿੰਡਵਾਰ, ਜਿਸ ਦਾ ਪਿੰਡ ਨੰਬਰ ਅਨੁਸਾਰ ਆ ਰਿਹਾ ਹੈ, ਉਸ ਅਨੁਸਾਰ ਉਹ ਆਵਾਜ਼ ਮਾਰ ਰਹੇ ਆ ਤੇ ਪੰਚਾਂ ਦੀ ਅਤੇ ਸਰਪੰਚਾਂ ਦੀ ਜਿਹੜੀਆਂ ਫਾਈਲਾਂ ਉਹ ਚੈੱਕ ਕਰਕੇ ਕਲੈਕਟ ਕੀਤੀਆਂ ਜਾ ਰਹੀਆਂ ਨੇ। ਇੱਥੇ ਆਪਾਂ ਗੱਲਬਾਤ ਕਰਦੇ ਆ ਵੱਖ-ਵੱਖ ਪਾਰਟੀਆਂ ਦੇ ਸਰਪੰਚ ਅਤੇ ਪੰਚ, ਉਹ ਇੱਥੇ ਆਪਣਾ ਨੋਮੀਨੇਸ਼ਨ ਫਾਈਲ ਕਰਨ ਆਏ। ਹਾਂਜੀ ਕਰਨ ਜੀ, ਅਹ ਕਿੰਨੇ ਪਿੰਡ 'ਚ ਪੰਚ ਜਿਹੜੇ ਉਹ ਇਲੈਕਸ਼ਨ ਲੜ ਰਹੇ ਆ, ਕਿਹੜੀ ਕਿਹੜੀ ਪਾਰਟੀ ਹੈ?
ਦੇਖੋ, ਮੇਨਲੀ ਤਾਂ ਇੱਕ ਧਿਰ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਸੱਤਾ ਧਿਰ ਧਿਰ ਹੈ। ਦੂਸਰੀ ਅਸੀਂ ਕਾਂਗਰਸ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਹਾਂ ਤੇ ਅਸੀਂ ਉਹਨਾਂ ਵੱਲੋਂ ਫਾਈਲਾਂ ਭਰਨ ਆਇਆ ਮੈਂ, ਜਿਹਦੇ ਵਿੱਚ ਕਿ ਅਸੀਂ ਆਪਣੀਆਂ ਤਕਰੀਬਨ ਅੱਠ ਕੁ ਪੰਚਾਂ ਦੀਆਂ ਫਾਈਲਾਂ ਨੇ ਜੀ ਤੇ ਦੋ ਸਰਪੰਚ
ਆ ਪਿਛਲੇ ਦਿਨ ਸਮੱਸਿਆ ਵੀ ਸੀ ਵੀ ਅਹ, ਚੁੱਲ੍ਹਾ ਟੈਕਸ ਦੀਆਂ ਤੇ ਐਨਓਸੀ ਨਹੀਂ ਸੀ ਮਿਲ ਰਹੇ।
ਉਹਦੇ ਕਰਕੇ ਹੀ ਜੀ ਬੜੀ ਮੁਸ਼ਕਲ ਆਈ ਆ ਸਾਨੂੰ। ਆਖਰੀ ਮੌਕੇ ਤੱਕ ਫਿਰ ਭੱਜ ਨੱਠ ਕਰਕੇ ਚੁੱਲ੍ਹਾ ਟੈਕਸ ਮਿਲਿਆ ਹੈ ਜੀ ਤੇ ਉਹ ਹੁਣ ਹੀ ਲੈ ਕੇ ਤੇ ਹੁਣ ਫਾਈਲਾਂ ਅਸੀਂ ਸਬਮਿਟ ਕਰਾਉਣ ਲੱਗੇ ਆ।
ਕੁਝ ਦੇਣਾ ਦਵਾਉਣਾ ਪਿਆ ਕਿ ਮਿਲ ਗਈਆਂ ਇਹ ਸਭ?
ਨਹੀਂ, ਮਿਲ ਗਈਆਂ ਸੌਖੀਆਂ ਜੀ WhatsApp।
ਨਹੀਂ, ਫਿਰ ਧਰਨੇ ਵੀ ਲਾਉਣਾ ਪਿਆ ਸੀ?
ਨਹੀਂ, ਧਰਨਾ ਤੇ ਚਲੋ ਹੁਣ ਪੰਜ ਛੇ ਦਿਨ ਸਾਨੂੰ ਲਗਾਤਾਰ ਲਾਉਣਾ ਪਿਆ ਜੀ।
ਤੁਹਾਡੇ ਵੱਲੋਂ ਅਹ, ਜਿਹੜੇ ਸਰਪੰਚੀ ਦੀ ਚੋਣ ਲਈ ਕਿਹੜੇ ਉਮੀਦਵਾਰ ਨੇ?
ਇਹ ਸਰਪੰਚੀ ਚੋਣ ਲਈ ਮੇਰੇ ਮਦਰ ਨੇ ਜੀ।
ਕੀ ਨਾਂ?
ਸਾਡੀ ਸੀਟ ਲੇਡੀ ਜਨਰਲ ਸੀਗੀ, ਸੋ ਅਮਰਜੀਤ ਕੌਰ ਵਾਈਫ ਆਫ ਸਰਦਾਰ ਪਰਮਿੰਦਰ ਸਿੰਘ ਮੇਰੇ ਮਦਰ ਨੇ ਜੀ, ਉਹ ਸਰਪੰਚੀ ਦੀ ਚੋਣ ਲੜ ਰਹੇ ਨੇ।
ਅੱਛਾ, ਤੇ ਤੁਹਾਡੇ ਚਲੋ ਮਦਰ ਇਲੈਕਸ਼ਨ ਲੜ ਰਹੇ ਆ, ਮਨ 'ਚ ਮਨ 'ਚ ਹੈਗਾ ਵਾ ਵੀ ਆਹ ਸੋਚ ਲੈ ਕੇ ਆਪਾਂ ਮਾਈਂਡ 'ਚ ਵੀ ਇਹ ਇਹ ਪਿੰਡ ਦਾ ਅਸੀਂ ਭਲਾ ਕਰਾਂਗੇ ਜਾਂ ਪਿੰਡ ਦਾ ਵਿਕਾਸ ਕਰਾਂਗੇ, ਜਾਂ ਕਈ ਸਮੱਸਿਆਵਾਂ ਨੇ ਜਿਹੜੀਆਂ ਪਿੰਡ 'ਚ ਪਿਛਲੀ ਵਾਰੀ ਰਹਿ ਗਈਆਂ, ਹੁਣ ਪੂਰੀਆਂ ਕਰਾਂਗੇ?
ਬਿਲਕੁਲ ਜੀ, ਸੋਚ ਲੈ ਕੇ WhatsApp ਇੰਨੀ ਤੰਗੀ ਚੱਲ ਰਹੇ ਆ ਜੀ, ਨਹੀਂ ਤਾਂ ਓਪੋਜੀਸ਼ਨ ਦੇ ਤੌਰ ਤੇ ਬੰਦਾ ਟਾਈਮ ਪਾਸ ਕਰਦਾ ਕਿ ਚਲੋ ਨਾ ਹੀ ਜਮ੍ਹਾਂ ਕਰੋ।
ਹੂੰ
ਤੁਹਾਨੂੰ ਪਤਾ ਹੀ ਆ, ਸਾਰਾ ਇਲਾਕਾ ਜਾਂਦਾ ਕਿ ਮੈਂ ਪਿਛਲੀ ਵਾਰੀ ਵੀ ਪਿੰਡ ਦਾ ਜਿਹੜਾ ਵਿਕਾਸ ਸੀ ਪੂਰੇ ਸ਼ੌਂਕ ਨਾਲ ਕੀਤਾ। ਇਹ ਮਨ 'ਚ ਸ਼ੌਂਕ ਹੋਵੇ ਤੇ ਫਿਰ ਹੀ ਇਹ ਕੰਮ ਹੁੰਦੇ ਨੇ ਜੀ।
ਹੂੰ
ਸੋ ਉਹ ਸੋਚਿਆ ਕਿ ਜਿਹੜਾ ਹੁਣ ਥੋੜਾ ਬਹੁਤਾ ਸਾਡਾ ਕੰਮ ਰਹਿ ਗਿਆ ਹੈ, ਜੇ ਪਰਮਾਤਮਾ ਨੇ ਤੇ ਲੋਕਾਂ ਨੇ ਕਿਰਪਾ ਕੀਤੀ, ਸਾਡਾ ਸਾਥ ਦਿੱਤਾ, ਵੇਖੋ ਤਾਕਤ ਤੇ ਲੋਕਾਂ ਦੀ ਹੈ ਜੀ, ਡੈਮੋਕ੍ਰੇਸੀ ਹੈ।
ਹੂੰ
ਜੇ ਇਹ ਸਰਕਾਰ ਨੇ ਕੋਈ ਧੱਕਾ ਨਾ ਕੀਤਾ ਤੇ ਫਾਈਲਾਂ ਸਾਡੀਆਂ ਸਟੈਂਡ ਕਰ ਗਈਆਂ ਤੇ ਫਿਰ ਜ਼ਰੂਰ ਜੀ ਇਲੈਕਸ਼ਨ ਲੜੇ।
ਧੱਕੇ ਦਾ ਕਿਸ ਤਰ੍ਹਾਂ ਦਾ ਡਰ ਆ?
ਸਾਨੂੰ ਫਾਈਲਾਂ ਰਿਜੈਕਟ ਹੋਣ ਦਾ ਡਰ ਹੈ ਜੀ, ਹੋਰ ਤੇ ਕੋਈ ਨਹੀਂ।
ਅੱਛਾ, ਭਲਾ ਤੁਸੀਂ ਆਪਣੇ ਵੱਲੋਂ ਸਹੀ ਭਰੀਆਂ?
ਅਸੀਂ ਆਪਣੇ ਵੱਲੋਂ ਬਿਲਕੁਲ ਸਹੀ ਵੀਡੀਓਗ੍ਰਾਫੀ ਕਰ ਲਈ ਹੈ ਜੀ ਫਾਈਲਾਂ ਦੀ, ਅਸੀਂ ਆਪਣੀ ਫਾਈਲਾਂ ਦੀ ਵੀਡੀਓਗ੍ਰਾਫੀ ਕਰਕੇ
ਵੀਡੀਓਗ੍ਰਾਫੀ ਹੋ ਗਈ ਇਹਦੀ? ਠੀਕ ਆ। ਤੁਹਾਡੀ ਵੋਟਰ ਸੂਚੀ ਤੇ ਆਰਓ, ਚਲੋ ਤੁਸੀਂ ਹਾਲੀ ਨੋਮੀਨੇਸ਼ਨ ਕਰਾਉਣ ਜਾਣਾ, ਫਿਰ ਅ, ਉਹ- ਉਹਦੇ ਨਾਲ ਟੈਲੀ ਕਰ ਲਓਗੇ।
ਉਹ ਫਿਰ ਹਾਂਜੀ ਉਹ ਟੈਲੀ ਕਰਕੇ ਫਿਰ ਤੁਹਾਨੂੰ ਅਸੀਂ ਅਪਡੇਟ ਕਰ ਦਿੰਦੇ ਹਾਂ ਜੀ, ਜਦੋਂ ਆਪਣੀ ਟੈਲੀ ਅੰਦਰ ਜ਼ਰੂਰ ਟੈਲੀ ਕਰਾਂਗੇ ਜੀ।
ਚਲੋ
ਮੇਰਾ ਨਾਮ ਨਵਦੀਪ ਸਿੰਘ ਬੇਦੀ ਹੈ ਜੀ।
ਲਓ ਜੀ, ਇਹ ਕਿਹੜਾ ਪਿੰਡ ਜੀ?
ਖੋਖਰ।
ਇਹ ਸਰਪੰਚੀ ਦੇ ਉਮੀਦਵਾਰ ਹੋ?
ਹਾਂਜੀ ਹਾਂਜੀ, ਸਰਪੰਚ ਦੇ ਉਮੀਦਵਾਰ ਹਾਂ ਜੀ।
ਕਿੰਨੇ ਪੰਚ ਨੇ?
ਪੰਜ ਸੱਤ ਜੀ ਜੀ।
ਅੱਛਾ, ਫਾਈਲਾਂ ਪੂਰੀਆਂ ਰੈਡੀ, ਕੋਈ ਕਮੀ ਪੇਸ਼ੀ?
ਹਾਂਜੀ, ਬਿਲਕੁਲ ਓਕੇ, ਰੈਡੀ, ਬਿਲਕੁਲ ਓਕੇ। ਆਪਣੇ ਲਈ ਤਾਂ ਪੂਰੀ ਪੂਰੀ ਕਰਕੇ ਲਿਆਏ ਆ ਕੰਮ, ਸਾਰਾ ਕੁਝ ਤਿਆਰ।
ਕਮੀ ਪੇਸ਼ੀ ਰਹਿਣ ਦਿੱਤੀ ਨਹੀਂ ਕੋਈ।
ਇਹ ਕਿਹੜੀ ਸੋਚ ਲੈ ਕੇ ਤੁਸੀਂ ਸਰਪੰਚ ਦੇ ਅਹ, ਉਮੀਦਵਾਰ ਬਣੇ ਹੋ, ਕਾਗਜ਼ ਭਰੇ ਹੋ ਵੀ ਮੈਂ ਜੇ ਸਰਪੰਚ ਬਣਦਾ ਤੇ ਆਹ ਕੰਮ ਪਿੰਡ ਦੇ ਕੰਮ ਸਵਾਰਾਂਗਾ, ਆਹ ਸਮੱਸਿਆਵਾਂ ਹੱਲ ਕਰਾਂਗਾ?
ਵੇਖੋ ਜੀ, ਸਮੱਸਿਆਵਾਂ ਦੇ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਵੀ ਅੱਜ ਤੋਂ ਚਲੋ ਜਿੰਨਾ ਵੀ ਡਿਵੈਲਪ ਹੋਇਆ ਬਹੁਤ ਹੈ, ਪਰ ਫਿਰ ਵੀ ਆਏ ਦਿਨ ਕੋਈ ਨਾ ਕੋਈ ਨਵੀਆਂ ਡਿਮਾਂਡਾਂ ਹਰ ਇੱਕ ਦੀਆਂ ਹੁੰਦੀਆਂ, ਨਵੇਂ ਤੋਂ ਨਵੇਂ ਮਤਲਬ ਸਰਕਾਰਾਂ ਵੱਲੋਂ ਸਕੀਮਾਂ ਲਾਂਚ ਕੀਤੀਆਂ ਜਾਂਦੀਆਂ।
ਹੂੰ ਹੂੰ
ਸੋ ਚਲੋ ਜੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਜੇ ਤੇ ਲੋਕ ਸਾਥ ਦੇਣ, ਸਾਰਾ ਮੌਕਾ ਮਿਲੇ ਵਧੀਆ। ਅਸੀਂ ਸੱਤ ਮੈਂਬਰ ਜੀ।
ਕਿੰਨੇ ਪੰਚ ਨੇ? ਸੱਤ ਮੈਂਬਰ।
ਹਾਂਜੀ
ਆਹ ਫਾਈਲਾਂ ਮੈਂ ਵੇਖਣ ਡਿਆ, ਤੁਹਾਡੇ ਹੱਥ 'ਚ ਫਾਈਲਾਂ ਤੁਸੀਂ ਫੜੀਆਂ ਵਾ ਤੇ ਇਹ ਪੰਚ ਵੀ ਨਾਲ ਹੀ ਨੇ?
ਹਾਂਜੀ
ਹਾਂ ਬਿਲਕੁਲ।
ਹਾਂਜੀ ਹਾਂਜੀ, ਸਾਰੇ ਮਾਂ
ਹਾਂ ਬਿਲਕੁਲ।
ਤੇ ਇਹ ਫਾਈਲਾਂ ਵਕੀਲ ਕੋਲ ਭਰਾਈਆਂ ਕਿ ਆਪੇ ਹੀ ਭਰੀਆਂ?
ਨਹੀਂ, ਐਡਵੋਕੇਟ ਕੋ ਭਰਾਈਆਂ ਜੀ।
ਐਡਵੋਕੇਟ ਕੋਲ।
ਹਾਂਜੀ।
ਅੱਛਾ, ਤੇ ਤੁਸੀਂ ਲੇਟ ਨਹੀਂ, ਕਿਉਂਕਿ ਕਾਫੀ ਟਾਈਮ ਥੋੜਾ ਰਹਿ ਗਿਆ।
ਨਹੀਂ, ਨੰਬਰ ਅੱਗੇ ਲਵਾ ਲਿਆ,
ਨਹੀਂ ਨਹੀਂ, ਉਹ ਨੰਬਰ ਦੇ ਹਿਸਾਬ ਨਾਲ ਚੱਲ ਰਿਹਾ ਜੀ ਕੰਮ, ਉਸ ਹਿਸਾਬ ਨਾਲ।
ਅੱਛਾ,
ਨੰਬਰ ਸਾਡਾ ਲਿਖਿਆ।
ਹਾਂਜੀ।
ਆਹ ਲੋਕ- ਮੈਂ ਇੱਥੇ ਦੇਖਣ ਡਿਆ ਸੀ, ਕਈਆਂ ਨੂੰ ਬੜਾ ਮਨ 'ਚ ਵਹਿਮ ਹੈ ਵੀ ਕਾਗਜ਼ ਨਹੀਂ ਲੈਣੇ, ਕਾਗਜ਼ ਰਿਜੈਕਟ ਹੋ ਜਾਣੇ ਆ, ਤਾਂ ਤੁਹਾਨੂੰ ਤਾਂ ਨਹੀਂ ਕੋਈ ਵਹਿਮ?
ਨਹੀਂ ਨਹੀਂ, ਇਸ ਗੱਲੋਂ ਸਾਡੀ ਜਿਹੜੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਸਰਦਾਰ ਬਲਬੀਰ ਸਿੰਘ ਪੰਨੂ ਸਾਡੇ ਹਲਕਾ ਇੰਚਾਰਜ, ਬਹੁਤ ਵਧੀਆ ਸੁਚੱਜੇ ਢੰਗ ਨਾਲ ਜਿਹੜਾ ਕੰਮ ਉਹਨਾਂ ਦੀ ਚੱਲ ਰਿਹਾ ਜੀ।
ਅੱਛਾ,
ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ, ਕੋਈ ਕਿਸੇ ਦੇ ਕਾਗਜ਼ ਨਹੀਂ ਰਿਜੈਕਟ ਹੋਣਗੇ।
ਠੀਕ ਆ। ਆਮ ਆਦਮੀ ਪਾਰਟੀ ਪਿੱਛੇ ਪਾਰਟੀ।
ਹਾਂਜੀ ਹਾਂਜੀ, ਕੋਈ ਕਿਸੇ ਦੇ ਕਾਗਜ਼ ਨਹੀਂ ਰਿਜੈਕਟ ਹੋਣਗੇ, ਬਿਲਕੁਲ ਨਿਰਪੱਖ ਤਰੀਕੇ ਨਾਲ ਚੋਣਾਂ ਹੋ ਰਹੀਆਂ ਨੇ ਪਿੰਡਾਂ ਦੇ ਵਿੱਚ।
ਠੀਕ ਆ। ਅੱਛਾ,
ਸਗੋਂ ਵੇਖੋ ਜੀ, ਕਈ ਥਾਈਂ ਜਿੱਥੇ ਪਿੰਡ ਦੀ ਸਹਿਮਤੀ ਦੇ ਨਾਲ ਉਹਨਾਂ ਦੀ ਸਰਬਸੰਮਤੀ ਕਰਾਈ ਜਾ ਰਹੀ ਹੈ। ਚਲੋ ਜਿੱਥੇ ਨਹੀਂ ਕਿਸੇ ਵੀ ਆਪਸ ਦੇ ਵਿੱਚ ਬਣਦੀ ਸਹਿਮਤੀ, ਉੱਥੇ ਬੜੇ ਸੁਚੱਜੇ ਤਰੀਕੇ ਨਾਲ ਇਲੈਕਸ਼ਨ ਹੋ ਰਹੀ ਹੈ ਜੀ।
ਯਾਨੀ ਕਿ ਇਹ ਕੀ ਜੇ ਇਲੈਕਸ਼ਨ ਹੁੰਦੀ ਆ, ਡਟ ਕੇ ਮੁਕਾਬਲਾ ਹੋ ਗਿਆ, ਸੌਖਾ ਜਿੱਤ ਜਾਣਾ?
ਨਹੀਂ, ਪੂਰਾ ਡਟ ਕੇ ਮੁਕਾਬਲਾ ਜੀ, ਆਪਣੇ ਵੱਲ ਫੁੱਲ ਤਿਆਰੀ, ਪੂਰਾ ਖਹਿ ਗਿਆ ਜੀ, ਪੂਰੇ ਫਸਣਗੇ ਜੀ।
ਖਹਿ ਖਹਿ ਕੇ ਕੁੰਡੀਆਂ ਦੇ ਸਿੰਘ ਫਸਣਗੇ? ਹੈਂ?
ਹਾਂਜੀ ਹਾਂਜੀ,
ਹਾਂ, ਫਸਣਗੇ।
ਪੂਰੇ ਪੂਰੇ ਸਕੱਤਰ ਪੂਰੇ ਫਸਾਊ, ਪੂਰੇ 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 ਪੂਰੇ।
ਬ- ਬੱਕਰੇ ਬੋਲਣਗੇ? ਹੈਂ? ਹੈਂ?
ਹਾਂਜੀ ਹਾਂਜੀ, ਡਟ ਕੇ ਪੂਰੀ ਪੂਰੀ।
ਡਟ ਕੇ ਤਿਆਰੀ ਆ? ਸ਼ਾਮਾਂ ਨੂੰ ਕਿਵੇਂ ਚੱਲਦਾ?
ਸ਼ਾਮਾਂ ਨੂੰ ਪੂਰਾ ਮਾਹੌਲ ਪੂਰਾ
ਕਿਵੇਂ ਚੱਲਦਾ ਸ਼ਾਮ ਚੱਲਣ ਡਿਆ ਵਾ?
ਪੂਰਾ ਗਰਮਾ ਗਰਮ ਮਾਹੌਲ ਹੈ।
ਕਿਦਾਂ ਦਾ?
ਹਾਂ, ਤਾਂ ਮਹੀਨਾ ਹੀ ਹੋ ਚੱਲਿਆ ਜੀ।
ਮਹੀਨਾ ਹੋ ਗਿਆ ਪੂਰਾ, ਪੂਰਾ ਮਹੀਨਾ ਹੋ ਗਿਆ ਚੱਲਦਿਆਂ ਨੂੰ।
ਹੈਂ? ਕਿੱਧਰ ਚੱਲਦੇ ਫਿਰ ਬੱਕਰੇ?
ਬਾਰ ਵਾਰ ਹੀ ਬੰਬੀ ਦੇ
ਕਿਹੜੀ ਮੰਮੀ ਦੇ ਮੋਟਰ ਤੇ ਕੱਲੇ ਕਿ ਨਾਲ ਪਿੰਡ ਵਾਲੇ ਵੀ ਹੁੰਦੇ ਆ ਸੱਜਣ?
ਆਪਣੀ ਮੋਟਰ ਤੇ। ਹਾਂਜੀ ਹਾਂਜੀ, ਨਹੀਂ ਨਹੀਂ, ਪਿੰਡ ਵਾਲੇ ਸਾਰੇ, ਸਾਰੇ ਪਿੰਡ ਵਾਲੇ।
ਅੱਛਾ, ਕਿ ਕਿ- ਕਿ- ਕਿਹੜੀ ਆ?
ਹਾਂਜੀ, ਆਮ ਪਾਰਟੀ।
ਦੂਜੀ ਕਿਹੜੀ ਆ? ਰਾਤ ਸ਼ਾਮਾਂ ਵਾਲੀ।
ਸ਼ਾਮ ਵਾਲੀ ਦੇਸੀ
ਉਹ ਦੇਸੀ ਆ ਜੀ, ਉਹ ਦੇਸੀ।
ਦੇਸੀ ਦੇਸੀ।
ਭਾਈ ਮੈਨੂੰ ਕਿਹੜਾ ਪਿੰਡ ਤੁਹਾਡਾ?
ਖਹਿਰਾ ਕਲਾਂ।
ਖੈਰਾ ਕਲਾਂ। ਤੇ ਸਰਪੰਚੀ ਦੇ ਉਮੀਦਵਾਰ ਹੈ ਕਿ ਪੰਚੀ ਦੇ?
ਸਰਪੰਚੀ ਦੇ।
ਕੀ ਨਾਂ ਤੁਹਾਡਾ?
ਅਮਨਦੀਪ ਕੌਰ।
ਅਮਨਦੀਪ ਕੌਰ ਜੀ, ਇਹ ਮਨ 'ਚ ਕੀ ਲੈ ਕੇ ਚੱਲਿਓ ਵੀ ਮੈਂ ਪਿੰਡ ਦੇ ਆਹ ਸਮੱਸਿਆਵਾਂ ਹੱਲ ਕਰਾਂਗੇ, ਤੇ ਇਹ ਕਿਹੜੇ ਕਿਹੜੇ ਮੁੱਦੇ ਨੇ ਮਨ 'ਚ ਜੇ ਸਰਪੰਚ ਬਣਦੇ ਹੋ ਤੇ?
ਹਾਂਜੀ, ਜੇ ਜਿਵੇਂ ਮੌਕਾ ਮਿਲੇਗਾ ਫਿਰ ਸਾਰੇ ਕੰਮ ਸਹੀ ਕਰਾਂਗੇ।
ਕਿਸ ਤਰ੍ਹਾਂ ਦੇ ਆ ਜਿਹੜੇ ਪਿੰਡ ਦੀਆਂ ਸਾ- ਪਿੰਡ ਖਹਿਰਾ ਕਲਾਂ 'ਚ ਨਸ਼ੇ ਦੀ ਬੜੀ ਮਸ਼ਹੂਰੀ ਆ ਸਾਰੇ ਇਲਾਕੇ 'ਚ ਵੀ ਪਿੰਡ 'ਚ ਨਸ਼ਾ ਬਹੁਤ ਆ ਖਹਿਰਾ ਕਲਾਂ।
ਜੋ ਵੀ ਜਿਹੜੇ ਚੰਗੇ ਵਿਕਾਸ ਪਿੰਡ ਦਾ ਕਰਾਂਗੇ। ਹਾਂਜੀ ਹਾਂਜੀ, ਜੇ ਪਿੰਡ ਵਾਲੇ ਸਾਰੇ ਸਾਥ ਦੇਣਗੇ ਤੇ ਫਿਰ ਇਹ ਖਤਮ ਕਰਾਂਗੇ। ਹਾਂਜੀ
ਤੇ ਇੱਕ ਸੜਕ ਦੀ ਬੜੀ ਬੜੇ ਸਾਲਾਂ ਦੀ ਸਮੱਸਿਆ ਹੈ, ਉਹਦਾ ਮੁੱਦਾ ਚੁੱਕੋਗੇ?
ਹਾਂਜੀ ਹਾਂਜੀ ਹਾਂਜੀ, ਉਹ ਵੀ ਹੱਲ ਹੋਏ। ਸਾਰਿਆਂ ਦੇ ਨਾਲ ਹੀ ਚੁੱਕਾਂਗੇ। ਹਾਂਜੀ, ਸਾਡੇ ਸਾਥ ਦੇਣ ਸਾਰੇ ਤੇ ਫਿਰ ਹੀ ਕਰਾਂਗੇ ਕੰਮ।
ਪਿੱਛੋਂ ਕਿਹੜੀ ਪਾਰਟੀ ਬਿਲੋਂਗ ਕਰ ਰਹੇ ਹੋ ਤੁਸੀਂ?
ਕਾਂਗਰਸ।
ਪਿੰਡ ਖਹਿਰਾ ਕਲਾਂ ਜੀ।
ਖਹਿਰਾ ਕਲਾਂ। ਤੇ ਕਿੰਨੇ ਪੰਚ ਸ- ਤੇ ਆਪ- ਆਪਣਾ ਜਿਹੜੇ ਤੁਸੀਂ ਫਾਈਲਾਂ ਭਰਨ ਲੱਗੇ ਹੋ?
ਇਹ ਸਾਡੇ ਸੱਤ ਪੰਚ ਨੇ ਤੇ ਇੱਕ ਸਰਪੰਚ।
ਅੱਛਾ, ਤੇ
ਹਾਂਜੀ, ਅੱਠ ਫਾਈਲਾਂ ਜੇ।
ਤੁਹਾਡੇ ਵੀ ਕੋਈ, ਤੁਸੀਂ ਆਪ ਪੰਚ ਖਲੋ ਰਹੇ ਹੋ ਕਿ ਜਾਂ ਵਾਈਫ ਨੇ?
ਇਹ ਮੇਰੇ ਵਾਈਫ ਸਰਪੰਚ ਖਲੋ ਰਹੇ ਨੇ। ਹਾਂਜੀ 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 ਹਾਂਜੀ।
ਅੱਛਾ, ਸਰਪੰਚ ਖਲੋਤੇ ਆ। ਅੱਛਾ, ਕਿਸ ਤਰ੍ਹਾਂ ਦੀਆਂ ਤਿਆਰੀਆਂ ਫਿਰ?
ਬਹੁਤ ਵਧੀਆ ਤਿਆਰੀਆਂ ਆ, ਬਹੁਤ ਵਧੀਆ ਹੁੰਗਾਰਾ ਆ, ਪਿਆਰ ਆ ਲੋਕਾਂ ਦਾ। ਲੋਕਾਂ ਦੀਆਂ ਉਮੀਦਾਂ ਦੇ ਬਹੁਤ ਖਰੇ ਉਤਰਾਂਗੇ।
ਠੀਕ ਆ।
ਜੋ ਪਿੰਡ ਵਿੱਚ ਪਿੰਡ ਦੇ ਬਾਹਰੀ ਲੋਕ ਜੋ ਪਿੰਡ ਵਿੱਚ ਮਾਹੌਲ ਖਰਾਬ ਕਰਨਾ ਕਰਦੇ ਨੇ, ਉਹ ਉਸ ਚੀਜ਼ ਤੋਂ ਉੱਪਰ ਉੱਠ ਕੇ ਪਿੰਡ ਦਾ ਸਰਬਪੱਖੀ ਵਿਕਾਸ ਕਰਾਂਗੇ। ਕੋਈ ਵੀ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਆਏਗੀ। ਤੁਸੀਂ ਅੱਗੇ ਸੜਕ ਦਾ ਮਸਲਾ ਮੁੱਦਾ ਚੁੱਕਿਆ ਸੀ, ਉਹ ਵੀ ਸਾਡੇ ਪਿੰਡ ਦੇ ਨੌਜਵਾਨਾਂ ਨੇ ਥੋੜ੍ਹੀ ਮਿਹਨਤ ਕਰਕੇ ਉੱਤੇ ਮਿੱਟੀ ਪਾ ਕੇ ਚਲੋ ਥੋੜ੍ਹਾ ਰਸਤਾ ਬਣਾਇਆ।
ਹਾਂਜੀ ਹਾਂਜੀ।
ਸਰਕਾਰ ਅੱਗੇ ਵੀ ਅਪੀਲਾਂ ਕੀਤੀਆਂ ਨੇ, ਪਰ ਇਸ ਸਰਕਾਰ 'ਚ ਕੋਈ ਨਹੀਂ ਸੁਣਦਾ। ਤੁਹਾਨੂੰ ਵੀ ਪਤਾ ਕਿੰਨੀਆਂ ਖਬਰਾਂ ਲੱਗ ਚੁੱਕੀਆਂ, ਅਜੇ ਤੱਕ ਸਰਕਾਰ ਦੇ ਕੰਨ 'ਤੇ ਕੋਈ ਜੂੰ ਨਹੀਂ ਸਰਕੀ ਸੜਕ ਦੇ ਮਸਲੇ 'ਤੇ।
ਯਾਨੀ ਜੇ ਤੁਹਾਡੇ ਵਾਈਫ ਸਰਪੰਚ ਬਣਦੇ ਆ ਤੇ ਕੋਸ਼ਿਸ਼ ਕਰੋਗੇ ਵੀ ਇਹਨੂੰ ਅ, ਮਸਲੇ ਨੂੰ ਹੱਲ ਕਰਨ ਦੀ?
ਬਿਲਕੁਲ ਜੀ, ਅਸੀਂ ਬਾਜਵਾ ਸਾਹਿਬ ਕੋਲ ਵੀ ਮੁੱਦਾ ਚੁੱਕਾਂਗੇ, ਅੱਗੇ ਵੀ ਉਹਨਾਂ ਨਾਲ ਹਰ ਇੱਕ ਗੱਲ ਡਿਸਕਸ ਕਰੀਦੀ ਆ।
ਅ- ਉਹਨਾਂ ਨਾਲ ਮੁੱਦਾ ਚੁੱਕਾਂਗੇ ਕਿ ਤੁਸੀਂ ਵੀ ਸਾਡਾ ਸਾਥ ਦਿਓ ਤੇ ਅਸੀਂ ਇਸ ਸੜਕ ਬਾਰੇ ਚੱਲ- ਅਹ ਸੜਕ ਦੇ ਕੰਮ ਨੂੰ ਸੰਪੂਰਨ ਕਰੀਏ।
ਅਹ ਸਰਪੰਚੀ ਦੇ ਉਮੀਦਵਾਰ ਕਿ ਪੰਚੀ ਦੇ?
ਹਾਂਜੀ, ਸਰਪੰਚੀ।
ਸਰਪੰਚ ਕਿਹੜਾ ਪਿੰਡ ਜੀ?
ਖੈਰਾ ਕਲਾਂ।
ਇਹ ਕੀ ਨਾਂ ਆ?
ਰਜਿੰਦਰ ਕੌਰ।
ਰਜਿੰਦਰ, ਅਹ ਕੀ ਮਨ 'ਚ ਸੋਚ ਲਿਆ ਕੇ ਚੱਲਿਓ ਵੀ ਮੈਂ ਜੇ ਪਿੰਡ ਦੀ ਸਰਪੰਚ ਬਣੀ ਤੇ ਆਹ ਪਿੰਡ ਦਾ ਸਵਾਰਾਂਗੀ?
ਪਿੰਡ ਪਿੰਡ ਦਾ ਸਹੀ ਵਿਕਾਸ ਕਰਾਂਗੇ।
ਇਹ ਵਿਕਾਸ ਵੀ ਕਿ ਹੋਰ ਵੀ ਕਈ ਮੁੱਦੇ ਨੇ?
ਹੋਰ ਵੀ ਜੋ ਵੀ ਸਮੱਸਿਆਵਾਂ ਨੇ ਪਿੰਡ ਵਿੱਚ, ਉਹਨਾਂ ਦਾ ਹੱਲ ਸਹੀ ਤਰ੍ਹਾਂ ਕਰਾਂਗੇ।
ਇਹ ਪਹਿਲੀ ਵਾਰ ਇਲੈਕਸ਼ਨ ਲੜ ਰਹੇ ਹੋ ਕਿ ਪਹਿਲਾਂ?
ਪਹਿਲੀ ਵਾਰ, ਪਹਿਲੀ ਵਾਰ ਲੜ ਰਹੇ।
ਖੈਰਾ ਕਲਾਂ, ਇਹ ਲੇਡੀ ਸੀਟ ਆ?
Lady seat general.
ਅੱਛਾ, ਕਿ- ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਕਾਂਗਰਸ।
ਕਾਂਗਰਸ ਨਾਲ। ਤੇ ਕਿੰਨੇ ਕੁ ਭੈਣ ਭਰਾ ਜਿਹੜੇ ਸਮਰਥਕ ਆਏ ਨਾਲ?
ਛੇ, ਸਾਰੇ ਛੇ ਮੈਂਬਰ, ਇੱਕ ਸਾਥ ਸਾਰੇ ਹੀ ਆਏ।
ਅੱਛਾ ਅੱਛਾ, ਨਹੀਂ ਇਹ ਤੇ ਮੈਂਬਰ ਹੋ ਗਏ, ਹੋਰ ਵੀ ਆਏ ਨੇ ਨਾਲ ਪਾਰਟੀ ਦੇ?
ਹਾਂਜੀ ਹਾਂਜੀ, ਬਹੁਤ ਆਏ।
ਟਰਾਲੀ ਭਰ ਕੇ ਆਏ ਕਿ ਕਾਰਾਂ?
ਕਾਰਾਂ ਕੁਰਾਂ ਤੇ ਆਏ ਜ਼ਿਆਦਾ।
ਨੋਮੀਨੇਸ਼ਨ ਭਰਨ ਆਏ ਹੋ, ਇਹ ਕਿੰਨੇ ਸਰਪੰਚ ਤੇ ਕਿੰਨੇ ਪੰਚ ਨੇ ਤੁਹਾਡੇ ਪਿੰਡ?
ਸਾਡੇ ਪਿੰਡ ਪੰਜ, ਪੰਜਾਂ ਨੇ ਕਾਗਜ਼ ਦਾਖਲ ਕਰਵਾਏ ਨੇ।
ਅੱਛਾ, ਪਿੰਡ ਦਾ ਨਾਮ?
ਸ਼ਿਸ਼ਰੇਵਾਲ।
ਅੱਛਾ, ਪੰਜ ਪੰਚ ਨੇ ਤੇ ਇਹ ਨਾਲ ਸਰਪੰਚੀ ਦੇ ਉਮੀਦਵਾਰ।
ਹਾਂਜੀ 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 ਹਾਂਜੀ।
ਤੇ ਕਿਹੜੀ ਸੀਟ ਕਿਹੜੀ ਹੈ, ਜਨਰਲ ਆ ਜਾਂ ਐਸੀ ਆ?
ਇਹ ਜਨਰਲ ਹੈ।
ਜਨਰਲ, ਠੀਕ ਆ।
ਹਾਂਜੀ।
ਤੇ ਅਹ, ਇਕੱਠੇ ਹੀ ਖਾ ਰਹੇ ਸਾਰੀਆਂ ਪਾਰਟੀਆਂ ਵਾਲੇ?
ਇੱਥੇ ਬਹੁਤ ਸਹਿਮਤੀ ਆ, ਆਪਣਾ ਭਾਈਚਾਰਕ ਪਰ ਸਾਰਾ ਸਾਡਾ ਸਾਂਝ ਆ ਸਾਰਿਆਂ ਸਾਰਿਆਂ ਨਾਲ, ਸਾਰੇ ਬੈਠ ਕੇ ਹੀ ਖਾਂਦੇ ਆ, ਕੋਈ ਇਹੋ ਜਿਹੀ ਨਹੀਂ ਗੱਲ ਹੈਗੀ।
ਤੇ ਸਰਬਸੰਮਤੀ ਦੀ ਨਹੀਂ ਕੋਸ਼ਿਸ਼ ਹੋਈ?
ਸਰਬਸੰਮਤੀ ਦੀ ਨਹੀਂ ਹੋਈ, ਕੋਸ਼ਿਸ਼ ਕੀਤੀ ਆ ਪਰ ਕੋਈ ਜਿਹੜੇ ਬ- ਬੰਦੇ ਗੰਦੇ ਅਨਸਰ ਸੀ ਉਹ ਨਹੀਂ ਮੰਨ- ਮੰਨਿਆ ਗਿਆ।
ਕੋਸ਼ਿਸ਼ ਹੀ ਨਹੀਂ ਕੀਤੀ? ਹਾਂਜੀ ਭਾਜੀ, ਕੀ ਨਾਮ ਆਪਣਾ?
ਗੁਰਦੀਪ ਸਿੰਘ ਜੀ, ਸਰਦਾਰ ਗੁਰਦੀਪ ਸਿੰਘ।
ਗੁਰਦੀਪ ਸਿੰਘ, ਕਿਹੜਾ ਪਿੰਡ ਜੀ?
ਆਪਣਾ ਠੱਠਾ ਪਿੰਡ ਹੈ ਜੀ।
ਅੱਛਾ, ਤੇ ਅ, ਸਰਪੰਚੀ ਲਈ ਦਾਅਵੇਦਾਰ ਹੋ ਕਿ ਪੰਚੀ ਲਈ?
ਵੇਖੋ ਜੀ, ਬੜੇ ਲੰਮੇ ਸਮੇਂ ਤੋਂ ਛੇ ਮਹੀਨੇ ਦੀ ਉਡੀਕ ਕਰਨ ਤੋਂ ਬਾਅਦ ਜਿਹੜੀ ਇਹ ਪੰਚਾਇਤ ਇਲੈਕਸ਼ਨ ਆਈ ਹੈ, ਐਸੀ ਸੀਟ ਆ ਸਾਡੇ ਪਿੰਡ ਦੀ। ਤਿੰਨ ਜਿਹੜੀਆਂ ਪਾਰਟੀਆਂ ਨੇ ਉਹ ਦਾਅਵੇਦਾਰ ਨੇ ਤੇ ਅਸੀਂ ਵੀ ਅੱਜ ਆਪਣੇ
ਕਿਹੜੀਆਂ ਕਿਹੜੀਆਂ ਪਾਰਟੀਆਂ?
ਦੋ ਪਾਰਟੀਆਂ ਤੇ ਮਤਲਬ ਜਿਹੜੀਆਂ ਸਾਡੇ ਆਮ ਆਦਮੀ ਪਾਰਟੀ ਦੇ ਵਿੱਚੋਂ ਹੀ ਜਿਹੜੀਆਂ ਨੇ ਉਹ ਅਲੱਗ-ਅਲੱਗ ਧੜੇ ਹੋ ਕੇ ਤੁਰੇ ਫਿਰਦੇ ਨੇ।
ਤੇ ਯਾਨੀ ਕਿ ਕਹਿਣ ਦਾ ਕਹਿਣ ਦਾ ਭਾਵ ਵੀ ਪਿੰਡ ਠੱਠੇ 'ਚ ਜਿਹੜੀ ਜਿਹਦੀ ਆਮ ਆਮ ਆਦਮੀ ਪਾਰਟੀ ਦੀ ਪਿੱਛੋਂ ਸਪੋਰਟ ਹੈ ਜਾਂ ਸਪੋਰਟ ਨਹੀਂ, ਮੈਂ ਜੀ ਆਪਣੇ ਆਪ ਨੂੰ ਕਹਿ ਰਹੇ ਆ ਵੀ ਅਸੀਂ ਆਦਮੀ ਪਾ- ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ, ਇਹ ਇੱਕ ਤੁਹਾਡੀ ਪਾਰਟੀ ਹੋ ਗਈ, ਇੱਕ ਹੋਰ ਆ ਦੋ, ਤੇ ਤੀਸਰੀ ਕਾਂਗਰਸ।
ਵੇਖੋ ਜੀ, ਇੱਥੇ ਹਰ ਇੱਕ ਨੂੰ ਹੱਕ ਆ ਤੇ ਹਰ ਇੱਕ ਬੰਦਾ ਚਾਹੁੰਦਾ।
ਬਿਲਕੁਲ, ਹਰ ਇੱਕ ਨੂੰ ਹੱਕ ਆ ਜੀ।
ਜਦੋਂ ਐਸੀ ਸੀਟ ਆਈ ਆ, ਅਸੀਂ ਸਰਬਸੰਮਤੀ ਕਰਨ ਦੀ ਗੱਲ ਕੀਤੀ ਸੀ ਤੇ ਥੜੇ ਦੇ ਉੱਤੇ ਇੱਕ ਬੰਦੇ ਦੀ ਗੱਲ ਕੀਤੀ, ਦੋਵਾਂ ਦੀ ਗੱਲ ਕੀਤੀ ਤੇ ਸੱਤ ਬੰਦੇ ਜਾ ਕੇ ਖੜੇ। ਜਿਹਨੇ ਲਿਸਟ ਨਹੀਂ ਵੇਖਣੀ ਆਉਂਦੀ ਜਿਹੜੇ ਬੰਦੇ ਨੂੰ, ਉਹ ਵੀ ਕਹਿੰਦਾ ਜੀ ਮੈਂ ਸਰਪੰਚ ਬਣਨਾ ਵਾ।
ਠੀਕ ਹੈ।
ਇਸ ਵਾਸਤੇ ਇਲੈਕਸ਼ਨ ਹੋਏਗੀ ਪਿੰਡ ਦੇ ਵਿੱਚ ਤੇ ਬਿਲਕੁਲ ਨਿਆਂ ਦੇ ਨਾਲ ਨਸ਼ਾ ਰਹਿਤ ਜਿਹੜੀ ਇਲੈਕਸ਼ਨ ਉਹ ਪਿੰਡ ਦੇ ਵਿੱਚ ਕਰਵਾਵਾਂਗੇ।
ਨਸ਼ਾ ਠੱਠੇ 'ਚ ਵੀ ਕਾਫੀ ਲਾਗੇ ਚਾਗੇ ਕਾਫੀ ਸੁਣੇ, ਤਾਂ ਇਹ ਹੋਰ ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਤਾਂ ਤੁਸੀਂ ਕਹੋ ਵੀ ਇਹਨਾਂ ਨੂੰ ਮੈਂ ਆਪਣੇ ਪਿੰਡ ਦੇ ਜਿਹੜੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ?
ਜੋ ਵੀ ਬਾਕੀ ਵਿਕਾਸ ਪਿੰਡ ਦਾ ਹੋਣ ਵਾਲਾ, ਕੁਝ ਗਲੀਆਂ ਨਾਲੀਆਂ ਪਿੰਡ ਦੀਆਂ ਬਣਨ ਵਾਲੀਆਂ ਅਜੇ ਪਿਛਲੇ ਲੰਮੇ ਸਮੇਂ ਤੋਂ ਇਦਾਂ ਕੋਲੇ ਰਹਿੰਦੇ ਕੰਮ।
ਤੁਹਾਡੇ ਪਿੰਡ 'ਚ ਪਿਛਲੀ ਵਾਰ ਵਾਹਵਾ ਗ੍ਰਾਂਟਾਂ ਆਈਆਂ।
ਹਾਂਜੀ ਹਾਂਜੀ, ਸਾਡੇ ਪਿੰਡ ਦੇ ਵਿੱਚ ਬਾਜਵਾ ਸਾਹਿਬ ਦੇ ਟਾਈਮ ਤੇ ਵੀ ਬਹੁਤ ਜ਼ਿਆਦਾ ਗ੍ਰਾਂਟਾਂ ਆਈਆਂ ਸੀ। ਸਾਡੇ ਬਿਜਲੀ ਘਰ ਬਣਿਆ, ਸਕੂਲ ਦਾ ਵੱਡਾ ਕੰਮ ਹੋਇਆ। ਜਿਹੜੇ ਕੰਮ ਉਹਨਾਂ ਨੇ ਕਰਾਏ ਆ, ਉਹ ਸਤਿਕਾਰਯੋਗ ਨੇ ਤੇ ਜੋ ਸਾਡੀ ਸਰਕਾਰ ਕਰਾਏਗੀ, ਜੋ ਸਾਨੂੰ ਕਰਵਾ ਕੇ ਦੇਗੀ, ਜਿਹੜਾ ਪੰਚ ਬਣੇਗਾ, ਜਿਹੜਾ ਸਰਪੰਚ ਬਣੇਗਾ, ਉਹ ਤਗੜਾ ਹੋ ਕੇ ਕੰਮ ਕਰੇਗਾ ਜੀ।
ਪਿੰਡ ਸ਼ਿਸ਼ਰੇਵਾਲ ਕਲਾਂ ਆ ਜੀ।
ਤੇ ਕਿੰਨੇ ਜਣੇ ਮੈਂਬਰ ਨੇ ਉੱਥੇ?
ਸੱਤ ਮੈਂਬਰ ਨੇ ਜੀ, ਅੱਠਵਾਂ ਸਰਪੰਚ, ਤੇ ਬੜੇ ਵਧੀਆ ਤਰੀਕੇ ਨਾਲ ਭਰਨ ਦੇ ਕਾਗਜ਼।
ਤੇ ਤੇ ਜਨਰਲ ਸੀਟ
ਜਨਰਲ ਸੀਟ ਹੈ ਜੀ, ਜਨਰਲ ਸੀਟ ਹੈ।
ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ?
ਤਿਆਰੀਆਂ ਸਾਡੇ ਵੱਲੋਂ ਤੇ ਪੂਰੀਆਂ ਫੁੱਲ ਨੇ ਜੀ।
ਕਾਗਜ਼ ਠੀਕ ਆ?
ਕਾਗਜ਼ ਬਹੁਤ ਵਧੀਆ ਕਰਕੇ ਤੇ ਸਬਮਿਟ ਕਰਵਾਏ ਆ।
ਤੁਸੀਂ ਕਿਹੜੇ ਉਮੀਦਵਾਰ ਹੋ?
ਮੈਂ ਸਰਪੰਚੀ ਦਾ ਉਮੀਦਵਾਰ ਹਾਂ।
ਸਰਪੰਚੀ ਦਾ ਉਮੀਦਵਾਰ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ?
ਪਾਰਟੀ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ ਜੀ।
ਕਾਂਗਰਸ ਪਾਰਟੀ ਨਾਲ।
ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ।
ਤੇ ਕਿਹੜੇ ਮੁੱਦਾ ਲੈ ਕੇ ਜਿਹੜਾ ਤੁਸੀਂ ਇਲੈਕਸ਼ਨ ਲੜਨ ਜਾ ਰਹੇ ਹੋ ਵੀ ਮੇਰਾ ਪਿੰਡ ਦਾ ਮੈਂ ਆਹ ਸੁਧਾਰ ਕਰਾਂਗਾ?
ਵੇਖੋ ਜੀ, ਵਿਕਾਸ ਦਾ ਮੁੱਦਾ ਆ ਮੇਰੇ ਪਿੰਡ ਦਾ, ਕੁਝ ਡਿਸਪੈਂਸਰੀਆਂ ਦੇ ਆ, ਮੈਡੀਕਲ ਦਾ ਮੁੱਦਾ ਆ, ਉਹ ਸਾਰੇ ਲੈ ਕੇ ਆਪਾਂ ਚੱਲਣ ਡੇ ਆ ਵੀ ਸਾਰਿਆਂ ਨੂੰ ਨਾਲ ਲੈ ਕੇ ਸਰਪੰਚ ਬਣ ਕੇ ਤੇ ਵਧੀਆ ਤਰੀਕੇ ਨਾਲ ਪਿੰਡ ਦਾ ਵਿਕਾਸ ਕਰਾਵਾਂਗੇ ਜਿਹੜਾ ਰਹਿੰਦਾ।
ਇਹ ਸਰਬਸੰਮਤੀ ਦੀ ਨਹੀਂ ਪਿੰਡ 'ਚ ਕੋਸ਼ਿਸ਼ ਹੋਈ?
ਨਹੀਂ, ਸਰਬਸੰਮਤੀ ਹੋਈ ਨਹੀਂ ਜੀ। ਬਈ ਕੋਸ਼ਿਸ਼ ਵੀ ਮੰਨ ਲਓ ਦੂਜਿਆਂ ਨੇ ਨਹੀਂ ਕੀਤੀ ਤੇ ਫਿਰ ਗੱਲ ਬਣੀ ਨਹੀਂ ਗੀ।
ਨਹੀਂ, ਕੋਸ਼ਿਸ਼ ਹੋਈ ਆ।
ਆਪਾਂ ਦੇ ਕਾਗਜ਼ ਜਮ੍ਹਾਂ ਕਰਾਤੇ ਅੱਜ।
ਹੁਣ ਢਾਈ ਸਾਲਾਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨਾਂ ਵੱਲੋਂ ਕੋਈ ਵਿਕਾਸ ਹੋਇਆ ਜਿਹੜਾ ਰਹਿੰਦਾ ਸੀਗਾ ਪਿਛਲੀ ਸਰਕਾਰ ਵੱਲੋਂ?
ਮੇਰੇ ਸਮਝ ਮੁਤਾਬਕ ਤੇ ਨਹੀਂ ਹੋਇਆ ਜੀ। ਜਿੰਨੇ ਢਾਈ ਸਾਲ ਲੰਘੇ ਆ, ਉਹਨਾਂ 'ਚ ਕੋਈ ਐਡਾ ਜ਼ਿਆਦਾ ਉਹਨਾਂ ਨੇ ਕੀਤਾ ਨਹੀਂਗਾ ਮੇਰੇ ਖਿਆਲ ਮੁਤਾਬਕ। ਛਿਛਰੇਵਾਲ 'ਚ ਤਾਂ ਨਹੀਂ ਜੇ ਹੋਇਆ।
ਪਿੰਡ ਜੀ ਖੈਰੇ ਕਲਾਂ ਜੀ।
ਚਾਰੇ ਕਲਾਂ। ਤੁਹਾਡੇ ਵੱਲੋਂ ਕੌਣ ਲੜ ਰਿਹਾ ਇਲੈਕਸ਼ਨ?
ਸਾਡੇ ਵੱਲੋਂ ਬੀਬੀ ਅਮਨਦੀਪ ਕੌਰ ਜੀ।
ਤੇ ਕਿਹੜੀ ਪਾਰਟੀ ਨਾਲ ਰੱਖਦੇ ਸੰਬੰਧ?
ਖੈਰ ਆਪਣਾ ਕਾਂਗਰਸ।
ਕਾਂਗਰਸ ਵੱਲੋਂ।
ਹਾਂਜੀ,
ਤੇ ਤੁਸੀਂ ਸਪੋਰਟਰ ਜੇ ਨਾਲ?
ਬਿਲਕੁਲ ਜੀ, ਵੋਟਰ ਜੀ।
ਕਿਸ ਤਰ੍ਹਾਂ ਦਾ ਸਰਪੰਚ ਹੋਣਾ ਚਾਹੀਦਾ ਪਿੰਡ ਦਾ ਜਿਹੜਾ ਤੁਸੀਂ ਪਿੰਡ?
ਸਰਪੰਚ ਜੀ ਜਿਹੜੀ ਲੇਡੀ ਬਣਨੀ ਆ ਉਹ ਬਹੁਤ ਜ਼ਰੂਰੀ ਆ। ਜੇ ਲੇਡੀ ਬਣੂਗੀ ਤੇ ਸਾਡਾ ਲੇਡੀ ਦਾ ਵਿਕਾਸ ਹੋਊਗਾ, ਤੇ ਜੇ ਸਾਡੀ ਲੇਡੀ ਠੀਕ ਠਾਕ ਹੈ, ਜੇ ਪੜ੍ਹੀ ਲਿਖੀ ਆ, ਤੇ ਸਾਰੇ ਪਰਿਵਾਰ ਉਹਦਾ ਪੜ੍ਹ ਲਿਖ ਜਾਂਦਾ। ਇਹ ਕਰਕੇ ਅਸੀਂ ਲੇਡੀ ਨੂੰ ਪਹਿਲ ਦਿੱਤੀ ਆ ਜੀ। ਮਤਲਬ ਗੌਰਮੈਂਟ ਨੇ ਵੀ ਤੇ ਅਸੀਂ ਵੀ ਇਹਨਾਂ ਦੇ ਸਪੋਰਟਰ ਆ, ਉਹ ਤਗੜੇ ਹੋ ਕੇ ਅਸੀਂ ਇਹਨਾਂ ਦੀ ਮਦਦ ਕਰ ਰਹੇ ਹਾਂ। ਔਰ ਜਿੱਥੋਂ ਤੱਕ ਵੀ ਹੋਊਗਾ, ਇਹ ਆ ਵੀ ਸਾਡੀ ਜਿਹੜੀ ਇਹ ਫਾਈਲਾਂ ਆ ਉਹ ਮਤਲਬ ਇਹ ਤਾਂ ਆਊਟ ਨਹੀਂ ਹੋਣੀ ਚਾਹੀਦੀਆਂ। ਤੇ ਬਾਕੀ ਸਾਨੂੰ ਪੂਰੀ ਉਮੀਦ ਆ, ਸਾਡਾ ਤਕਰੀਬਨ ਤਕਰੀਬਨ ਸਾਰਾ ਪਿੰਡ ਵਾਲਾ ਸਾਡੇ ਵੱਲ ਆ।
ਆਪਾਂ ਪਹੁੰਚੇ ਹਾਂ ਫਤਿਹਗੜ ਚੂੜੀਆਂ ਨਗਰ ਕੌਂਸਲ ਦਫ਼ਤਰ ਵਿਖੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਅ, ਵੱਖ-ਵੱਖ ਪਿੰਡਾਂ ਦੇ ਜੋ ਅ, ਸਰਪੰਚ ਅਤੇ ਪੰਚ ਆਪਣੇ ਨੋਮੀਨੇਸ਼ਨ ਲਈ ਅੱਜ ਆਖਰੀ ਦਿਨ ਨੋਮੀਨੇਸ਼ਨ ਭਰਨ ਲਈ ਆਏ ਨੇ। ਅ, ਗੱਲਬਾਤ ਕਰਦੇ ਹਾਂ ਜੀ। ਕੀ ਪਿੰਡ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਰਿੰਦਰ ਸਿੰਘ ਜੀ, ਪਿੰਡ ਲੰਗਰਵਾਲ।
ਕਿਹੜਾ ਪਿੰਡ ਜੀ? ਅ, ਸੀਟ ਐਸੀ ਜਨਰਲ ਕਿਹੜੀ ਹੈ?
ਇਹ ਐਸੀ ਸੀਟ ਹੈ।
ਐਸੀ ਸੀਟ ਹੈ ਜੀ।
ਹਾਂਜੀ ਹਾਂਜੀ, ਨਹੀਂ, ਲੇਡੀ ਲੇਡੀ ਸੀਟ ਹੈ, ਲੇਡੀ ਸੀਟ ਹੈ।
ਲੇਡੀਜ਼ ਕੇ ਐਸੀ? ਐਸੀ ਲੇਡੀਜ਼। ਹਾਂ, ਤੇ ਕਿ- ਕਿੰਨੇ ਮੈਂਬਰ ਪੰਚਾਇਤ?
ਪੰਜ ਮੈਂਬਰ ਪੰਚਾਇਤ ਹੈ ਜੀ, ਛੇਵਾਂ ਸਰਪੰਚ ਹੈ।
ਪੰਜ ਮੈਂਬਰ। ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ?
ਤਿਆਰੀਆਂ ਬਹੁਤ ਵਧੀਆ ਜੀ, ਲੜਾਂਗੇ ਇਲੈਕਸ਼ਨ ਪੂਰੇ ਧੜੱਲੇ ਨਾਲ ਲੜਾਂਗੇ, ਜ਼ੋਰ ਨਾਲ।
ਤੇ ਕਾਗਜ਼ ਕੰਪਲੀਟ ਹੋ ਗਏ ਤੁਹਾਡੇ?
ਹਾਂਜੀ ਹਾਂਜੀ, ਕਾਫੀ ਦਾਖਲ ਹੋਣ ਲੱਗੇ ਬਸ, ਸਭ ਕਲੀਅਰ ਹੈ।
ਐਨਓਸੀ ਵਗੈਰਾ ਦੂਜਾ ਸਾਰਾ ਕਲੀਅਰ ਆ? ਹਾਂਜੀ, ਇੱਥੇ ਤੁਸੀਂ ਸਵੇਰ ਦੇ ਮੈਂ ਦੇਖਣ ਡਿਆ ਸਾਰੇ ਕ- ਅਹ ਕਾਫੀ ਗਿਣਤੀ 'ਚ ਲੋਕ ਇਕੱਠੇ ਹੋਏ ਆ, ਆਏ ਨੇ ਪਿੰਡਾਂ 'ਚੋਂ। ਪ੍ਰਬੰਧ ਕਿਸ ਤਰ੍ਹਾਂ ਦੇ ਆ ਪ੍ਰਸ਼ਾਸਨ ਦੇ?
ਨਹੀਂ, ਪ੍ਰਬੰਧ ਕੋਈ ਖਾਸ ਨਹੀਂ ਹੈਗਾ ਪ੍ਰਸ਼ਾਸਨ ਦਾ, ਕੋਈ ਪਾਣ ਪਾਣੀ ਦਾ ਕੋਈ ਪ੍ਰਬੰਧ ਨਹੀਂ, ਕੋਈ ਕੋਈ ਹੈ ਨਹੀਂ ਹੈ, ਕੋਈ ਵੀ ਬਹਿਣ ਦਾ ਪ੍ਰਬੰਧ ਕੋਈ ਨਹੀਂ ਹੈ।
ਹੂੰ
ਕਦੀ ਬੀਬੀਆਂ ਉਹ ਕੋਠੇ ਲੱਗਦੀਆਂ, ਕਦੀ ਉਹ ਕੋਠੇ ਲੱਗ ਜਾਂਦੀਆਂ।
ਕੋਈ ਪ੍ਰਬੰਧ, ਕੋਈ ਖਾਸ ਪ੍ਰਬੰਧ ਨਹੀਂ ਕੀਤਾ, ਪ੍ਰਬੰਧ ਮਾੜੇ।
ਕੋਈ ਖਾਸ ਅੱਛਾ, ਪ੍ਰਬੰਧ ਮਾੜੇ ਆ ਕਿਸੇ ਦਾ।
ਹਰਵਿੰਦਰ ਸਿੰਘ ਜੀ, ਅਲੀਵਾਲ ਜੱਟਾਂ ਜੀ।
ਕਿਹੜਾ ਪਿੰਡ ਆਪਣਾ? ਵਾਲੀ ਕਿਹੜੀ ਸੀਟ ਹੈ?
ਇਹ ਐਸੀ ਸੀਟ ਹੈ ਜੀ।
ਵੀ ਵੀ ਲਾਗੇ ਲਾਗੇ ਦੋ- ਐਸੀ ਹੋ ਗਈਆਂ, ਪਹਿਲਾਂ ਜਨਰਲ ਹੀ।
ਉਹ ਇਕੱਠੇ ਰਹਿੰਦੇ, ਇਕੱਠੀਆਂ ਹੋਣੀਆਂ ਫਿਰ।
ਅੱਛਾ, ਕਿਸ ਤਰ੍ਹਾਂ ਫਿਰ ਤਿਆਰੀ ਆ?
ਹਾਂ, ਪੂਰੇ ਜ਼ੋਰਾਂ 'ਚ ਆ।
ਕਿੰਨ- ਕਿ- ਕਿ- ਕਿੰਨੀਆਂ ਵੋਟਾਂ ਪਿੰਡ ਦੀਆਂ?
ਪਿੰਡ ਦੀਆਂ ਚਾਰ ਸੌ ਦਸ ਵੋਟਾਂ ਜੀ,
ਚਾਰ ਸੌ ਤੇ ਸਰਪੰਚ ਕਿੰਨੇ ਆ?
ਪੰਜ ਪੰਜ ਜੀ,
ਤੇ ਇੱਕ ਇੱਕ ਪੰਜ ਪੰਚ ਤੇ ਸਰਪੰਚ ਦੇ ਬਾਅਦ।
ਇਸ ਪੰਚਾਂ ਜੀ।
ਅੱਛਾ, ਫਾਈਲਾਂ ਫੂਲਾਂ ਕਲੀਅਰ ਹੋ ਗਈਆਂ?
ਪਹਿਲਾਂ ਕਲੀਆਂ ਜੇ ਇਹਨਾਂ ਨਾਲ ਕਾਗਜ਼ ਸਾਂ ਤੇ ਸਹੀ ਸਾਡੇ, ਫਿਰ ਤਕੜਾ ਦਾਂਗੇ ਚੀਕਾਂ ਆਮ ਪਾਰਟੀ ਵਾਲਿਆਂ ਦੀਆਂ, ਤੇ ਜੇ ਰੱਦ ਹੋ ਗਏ ਫਿਰ ਪਰਮਾਤਮਾ ਹੱਥ ਖੇਡਾਂ ਨੇ।
ਅੱਛਾ, ਉਹ ਉਹ ਚੀਕਾ ਨਾ ਕਰੋ, ਕਈ ਵਾਰ ਉਲਟ ਪੈ ਜਾਂਦਾ ਹੁੰਦਾ ਜੇ।
ਨਹੀਂ, ਇਹ ਨਹੀਂ ਪੈਂਦਾ ਸਾਡਾ, ਉਹ ਦੇਖਦਾ ਹੀ ਆ, ਉਹ ਦੇਖਦਾ ਜੁਗ ਹੋਣ ਡਿਆ ਵਾ।
ਨਹੀਂ ਪੈਂਦਾ। ਹਾਂ, ਅੱਛਾ, ਠੀਕ ਆ।
ਪਹਿਲਾਂ ਸਾਨੂੰ ਚੁੱਲ੍ਹਾ ਟੈਕਸ ਨਹੀਂ ਦਿੰਦੇ, ਉਹ ਮਹਾਰਾਤ ਨੂੰ ਮੇਰੇ ਧੱਕੇਸ਼ਾਹੀ ਨਾਲ ਮਿਲੀਆਂ, ਤੇ ਦੇਖਦਾ ਜੇ ਚੰਗੇ ਹੋਣ ਤੇ ਜਿੱਤ ਦੇਖਦੀ ਹੋਵੇ, ਇਦਾਂ ਨਾ ਕਰਨਾ।
ਹਾਂ, ਛੇ- ਛੇਤੀ ਮਿਲ ਗਏ ਕਿ ਨਾਵਾਂ ਨੂਵਾਂ ਦੇਣਾ ਪਿਆ?
ਉਹਨੇ ਨਾਵਾਂ ਚਲੋ ਨਹੀਂ ਦੇਣਾ ਪਿਆ, ਫਿਰ ਵੀ ਸਾਡੇ ਯਾਰ ਰਹੇ ਪੁਰਾਣੇ ਸੈਕਟਰੀ, ਨਾਵਾਂ ਨੂੰ ਅਸੀਂ ਕਰਾ ਦੇਣਾ ਹਨਾ।
ਅੱਛਾ, ਅੰਦਰ ਖਾਤੇ ਦੇ ਆਏ ਦੇ ਹੈ ਹੈ ਅੱਛਾ ਅੱਛਾ, ਠੀਕ ਆ।
ਨਹੀਂ, ਇਹ ਤੇ ਨਾ ਇਹਨਾਂ ਰਤੇ ਆ, ਇਹਨਾਂ ਰਤੇ ਆ ਪਾਰਟੀ ਵਾਲਿਆਂ ਨੇ ਵੀ ਇਹਨਾਂ ਨੂੰ ਅੰਦਰ ਨਾ ਵੜਨ ਦਿਓ ਕਦੇ। ਹਾਂਜੀ ਹਾਂਜੀ।
ਤੇ ਅੱਜ ਤੁਸੀਂ ਸਵੇਰ ਦੇ ਇੱਥੇ ਕਿਹੜੇ ਪ੍ਰਬੰਧ ਕਿਸ ਤਰ੍ਹਾਂ ਦੇ ਆ ਪ੍ਰਸ਼ਾਸਨ ਦੇ?
ਪਹਿਲਾਂ ਦਾ ਕੂੜਾ ਵੇਖੋ ਕਿੰਨਾ ਵਾ, ਨਾ ਤੇ ਪਾਣੀ ਪੀਣ ਨੂੰ, ਨਾ ਲੈਣਾ ਨਾ ਦੇਣਾ, ਸਵੇਰ ਦੇ ਭੁੱਖੇ ਤੇ ਮਰ ਗਏ ਜੋ ਮੁਲਾਜ਼ਮ।
ਅੱਛਾ,
ਕੋਈ ਕਿਸੇ ਵੱਲ ਵੇਖਣਾ ਪਾਣੀ ਕਿੱਧਰੋਂ ਆਉਂਦਾ ਵਾ, ਕਿਸੇ ਨੂੰ ਪਾਣੀ ਧਾਣੀ ਨਹੀਂ, ਕੋਈ ਲੈਣਾ ਨਹੀਂ। ਲੋਕ ਕਰੀ ਕਿਤੇ ਖਲੋ ਜਾਂਦੇ, ਕੋਈ ਕਿਤੇ ਖਲੋ ਜਾਂਦਾ ਵਾ, ਬਿਲਕੁਲ ਹੀ ਪ੍ਰਬੰਧ ਹੈ ਨਹੀਂ ਆ।
ਜੀ।
ਤੁਹਾਡੀ ਸੀ- ਤੁਹਾਡੀ ਸੀਟ ਕਿਹੜੀ, ਜਨਰਲ ਹੈ ਕਿ?
ਸਾਡੀ ਜਨਰਲ ਲੇਡੀ ਜੀ।
ਅੱਛਾ, ਜਨਰਲ ਲੇਡੀ।
ਸੇਖਵਾਂ ਤੋਂ।
ਪਹਿਲਾਂ ਤੁਸੀਂ- ਪਹਿਲਾਂ ਵੀ ਲੇਡੀ ਸੀਗੇ?
ਹਾਂਜੀ ਹਾਂ, ਨਹੀਂ, ਪਹਿਲਾਂ ਜ- ਆਦਮੀ।
ਪਹਿਲਾਂ ਆਦਮੀ ਸੀਗੇ।
ਆਦਮੀ, ਹਾਂਜੀ ਹਾਂਜੀ।
ਤਿਆਰੀ ਆ?
ਹਾਂ, ਫੁੱਲ ਤਿਆਰੀ, ਫੁੱਲ ਤਿਆਰੀ ਲੜਾ।
ਵਾਈਫ ਤੁਹਾਡੇ ਲੜ ਰਹੇ ਆ?
ਹਾਂਜੀ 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 ਹਾਂਜੀ, ਪੂਰੀ ਤਿਆਰੀ, ਫੁੱਲ ਲੜਾਂਗੇ ਜੀ।
ਹਾਂਜੀ, ਤਿਆਰੀ ਪੂਰੀ? ਅਹ ਕਿੰਨੇ ਮੈਂਬਰ ਕਿੰਨੇ ਨੇ?
ਮੈਂਬਰ ਛੇ, ਪੰਜ ਮੈਂਬਰ ਨੇ, ਛੇਵਾਂ ਸਰਪੰਚ।
ਕਿਸ ਤਰ੍ਹਾਂ ਦੀ ਸੋਚ ਲੈ ਕੇ ਚੱਲੇ ਵੀ ਮੈਂ ਜੇ ਸਰਪੰਚ ਦੁਬਾਰਾ ਬਣਦਾ ਆ? ਪਹਿਲਾਂ ਵੀ ਸ਼ਾਇਦ ਤੁਸੀਂ ਸਰਪੰਚ ਸੀ, ਹੁਣ ਕਿਸ ਤਰ੍ਹਾਂ ਦੇ ਕੋਈ ਕੰਮ ਜਿਹੜੇ ਅਧੂਰੇ ਰਹਿ ਗਏ ਆ ਉਹ ਉਹ
ਹਾਂਜੀ ਹਾਂਜੀ ਹਾਂਜੀ। ਜਿਹੜੇ ਕੰਮ ਅਧੂਰੇ ਰਹਿ ਗਏ ਉਹ ਪੂਰੇ ਕਰਾਂਗੇ ਜੀ।
ਪਹਿਲਾਂ ਕਿੰਨੇ ਕੁ ਕੰਮ ਕਰਾਏ ਪਿੰਡ ਦੇ?
ਕੰਮ ਗਲੀਆਂ ਨਾਲੀਆਂ, ਜੋ ਪਿੰਡ ਦਾ ਵਿਕਾਸ ਸੀ, ਜੋ ਬੁਢਾਪਾ ਪੈਨਸ਼ਨ ਵਗੈਰਾ ਸਭ ਕੀਤੇ ਆ ਲੋਕਾਂ ਦੇ, ਗਰੀਬਾਂ ਦੇ ਕੋਠੇ ਪਵਾਏ ਗਏ।
ਹੁਣ ਰਹਿ ਕਿਹੜੇ ਕਿਹੜੇ ਗਏ ਆ?
ਰਾਹ ਲੋਕਾਂ ਦੇ ਬਥੇਰੇ ਨੇ ਕਿਤੇ ਕੰਮ ਰਹਿੰਦੇ ਆ ਜੀ। ਹਾਂਜੀ ਹਾਂਜੀ।
ਗ੍ਰਾਂਟ ਤੇ ਵਾਹਵਾ ਆਈ,
ਗ੍ਰਾਂਟ ਫਿਰ ਸਰਕਾਰ ਦੇ ਨਾਲ ਆਉਂਦੀ ਆ ਜੀ, ਲੋਕਾਂ ਨਾਲ ਹੀ। ਹਾਂਜੀ।
ਹਾਂਜੀ, ਫਿਰ- ਫਿਰ ਵੀ ਕੰਮ ਰਹਿ ਗਏ।
ਨਹੀਂ, ਕੰਮ ਹੋਏ ਬੜੇ ਜੀ।
ਅੱਛਾ,
ਹਾਂਜੀ ਹਾਂਜੀ, ਕੰਮ ਬਹੁਤ ਹੋਏ ਜੀ।
ਮੇਰਾ ਜੀ ਸੇਖਵਾਂ ਪਿੰਡ ਹੈ, ਮਲਕੀਤ ਸਿੰਘ ਮੇਰਾ ਨਾਮ ਹੈ ਜੀ।
ਸੇਖਵਾਂ। ਹਾਂਜੀ,
ਮਲਕੀਤ ਸਿੰਘ ਮੇਰਾ ਨਾਮ, ਸੇਖਵਾਂ ਪਿੰਡ ਹੈ ਜੀ।
ਸੇਖਵਾਂ। ਕਿਹੜੀ ਪਾਰਟੀ ਵੱਲੋਂ?
ਹਾਂਜੀ, ਆਮ ਆਦਮੀ ਪਾਰਟੀ ਵੱਲੋਂ। ਹਾਂ ਹਾਂਜੀ।
ਆਦਮੀ ਪਾਰਟੀ ਵੱਲੋਂ। ਤੇ ਆਪਣਾ ਤੁਹਾਡੇ ਵਾਈਫ ਜਾਂ ਕੋਈ ਇਲੈਕਸ਼ਨ, ਕੀ ਨਾਂ?
ਮੇਰੇ ਵਾਈਫ ਇਲੈਕਸ਼ਨ ਲੜ ਰਹੇ, ਸੁਖਦੀਪ ਕੌਰ।
ਕੀ ਫਿਰ ਅਮ, ਆਪਣਾ ਮੁੱਦਾ ਲੈ ਕੇ ਜਿਹੜੀ ਇਲੈਕਸ਼ਨ ਲੜਨ ਲੱਗੇ ਜੀ?
ਮੁੱਦਾ ਜੀ ਕਾਫੀ ਡਿਵੈਲਪਮੈਂਟ ਦੇ ਕੰਮ ਹੈ ਜਿਹੜੇ, ਜਿੱਦਾਂ ਸਰਪੰਚ ਸਾਹਿਬ ਨੇ ਦੱਸਿਆ, ਇਹਨਾਂ ਨੇ ਕਾਫੀ ਇਹਨਾਂ ਨੇ ਵੀ ਕੰਮ ਕੀਤੇ ਪਹਿਲਾਂ, ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤੇ ਆ। ਤੇ ਹੁਣ ਜਿਹੜਾ ਅੱਗੇ ਆ ਦੂਜੀ ਪਾਰਟੀ ਆਈ ਹੈ ਇਸ ਟਾਈਮ, ਤੇ ਮੇਰੀ ਵੀ ਉਹ ਸੋਚ ਹੈ ਕਿ ਜਿੱਦਾਂ ਸਰਪੰਚ ਸਾਹਿਬ ਨੇ ਵਧੀਆ ਕੰਮ ਕੀਤੇ ਰਹੀ ਵੀ ਇਹਨਾਂ ਨਾਲ ਅੱਗੇ ਉਸੇ ਤਰ੍ਹਾਂ ਫਿਰ ਇਕੱਠੇ ਹੋ ਗਏ ਸਾਰੇ ਪਿੰਡ ਨੂੰ ਨਾਲ ਲੈ ਕੇ ਤੇ ਵਧੀਆ ਤਰੀਕੇ ਨਾਲ ਕੰਮ ਕਰਾਂਗੇ।
ਹੂੰ, ਵਧੀਆ ਤਰੀਕੇ ਨਾਲ।
ਬਿਲਕੁਲ।
ਇੱਕ ਮੈਂ ਮੈਂ ਬੜੀ ਵਧੀਆ ਤੁਹਾਡੀ ਜਿਹੜੀ ਉਹ ਦੇਖ ਰਿਹਾ ਇੱਥੇ ਕਿ ਤੁਹਾਡਾ ਇੱਕੋ ਹੀ ਪਿੰਡ ਆ ਸੇਖਵਾਂ, ਬੜੇ ਤੁਸੀਂ ਪਿਆਰ ਮੁਹੱਬਤ ਨਾਲ ਦੋਨੋਂ ਹੀ ਜਾਣੇ ਖਲੋਤੇ ਹੋ। ਨਹੀਂ ਤੇ ਆਮ ਅਸੀਂ ਬ- ਕਾਫੀ ਖਬਰਾਂ ਵਿੱਚ ਵੀ ਸੁਣਨਾ ਦੇਖਿਆ, ਡੇਰੇ ਬਾਬਾ ਨਾਨਕ ਚ ਵਾਹਵਾ ਜਿਹੜੀ ਛਿੱਤਰ ਰੋਟੀ ਹੋਈ ਆ।
ਹਾਂਜੀ ਹਾਂਜੀ।
ਇਹਦੇ ਇੱਥੇ ਹੁਣ ਤੁਸੀਂ ਬੜੇ ਪਿਆਰ ਨਾਲ, ਇਹ ਚੰਗੀ ਸੋਚ ਆ। ਤੇ ਇਹ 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 ਕਾਇਮ ਰਹੇਗੀ ਵੋਟਾਂ ਤੱਕ ਕਿ ਇਹ ਵੋ- ਵੋਟਾਂ ਵਾਲੇ ਦਿਨ ਫ- ਫ- ਫਿਰ ਮੈਂ ਅਸੀਂ ਕਹੀਏ ਵੀ ਡੇਰੇ ਵਾਂਗ ਸੇਖਵਾਂ 'ਚ ਵੀ ਸਿਰ ਪਾਟੇ?
ਵੇਖੋ ਜੀ, ਨਹੀਂ ਵੇਖੋ ਜੀ, ਸਾਡਾ ਬੜਾ ਵਧੀਆ, ਸਾਰੇ ਸਾਡੇ ਭਰਾ ਨੇ, ਇੱਕ ਬਹੁਤ ਵਧੀਆ ਰਿਲੇਸ਼ਨ ਹੈ। ਸਰਪੰਚ ਸਾਹਿਬ ਵੀ ਬਹੁਤ ਵਧੀਆ ਸੁਭਾਅ ਨਾਲ, ਨੇਕ ਸੁਭਾਅ ਦੇ ਇਨਸਾਨ ਨੇ।
ਹਾਂਜੀ,
ਬਾਕੀ ਜਿੰਨੇ ਵੀ ਸਾਰੇ ਹੋਰ ਵੀ ਭਰਾ ਇਲੈਕਸ਼ਨ ਲੜ ਰਹੇ ਆ, ਆਪਣਾ ਕੋਈ ਮਤਲਬ ਇਹ ਮੰਤਵ ਨਹੀਂ, ਕੋਈ ਲੜਾਈ ਝਗੜੇ ਵਾਲਾ ਆਪਾਂ ਲੈ ਕੇ ਨਹੀਂ ਚੱਲਦੇ।
ਨਹੀਂ, ਚੰਗੀ ਸੋਚ ਆ ਜੀ, ਚਾਹੀਦਾ ਵੀ ਇਸ ਤਰ੍ਹਾਂ, ਪਹਿਲਾਂ ਤੇ ਸਰਬਸੰਮਤੀ ਚਾਹੀਦੀ ਸੀ, ਕੋਸ਼ਿਸ਼ ਕੀਤੀ ਵੈ।
ਇੱਕ ਬਿਲਕੁਲ, ਅਸੀਂ ਚਲੋ ਜੇ ਸਰਵ ਇੱਕ ਨਹੀਂ ਕੋਸ਼ਿਸ਼ ਵੀ ਆਪਾਂ ਇਹ ਬੈਠੇ ਨਹੀਂ ਇਹ ਗੱਲ ਤੇ, ਬਟ ਇਹ ਹੈ ਕਿ ਜੇ ਅ, ਚੱਲ ਰਿਹਾ ਤੇ ਇੱਕ ਡਿਵੈਲਪਮੈਂਟ ਕਰਾਂਗੇ ਰਲ ਮਿਲ ਕੇ। ਮਤਲਬ ਆਪਾਂ ਪਾਰਟੀਆਂ ਬਾਜ਼ੀ ਤੋਂ ਉੱਠ ਕੇ, ਪਹਿਲਾਂ ਵੀ ਕੋਈ ਮਤਲਬ ਸਾਡੇ ਪਿੰਡ ਦੇ ਵਿੱਚ ਇਹਨਾਂ ਨੇ ਵੀ ਕੰਮ ਕੀਤਾ, ਕੋਈ ਬਹੁਤੀ ਜ਼ਿਆਦਾ ਪਾਰਟੀ ਬਾਜ਼ੀ ਨਹੀਂ ਰਹੀ। ਤੇ ਸਾਡੀ ਵੀ ਅੱਗੇ ਸੋਚ ਆ, ਪਹਿਲਾਂ ਮੇਰੇ ਫਾਦਰ ਸਾਹਿਬ ਵੀ ਰਹੇ ਆ ਸਰਪੰਚ ਸਾਹਿਬ, ਤੇ ਅਸੀਂ ਵੀ ਵਧੀਆ ਤਰੀਕੇ ਨਾਲ ਕੰਮ ਕੀਤਾ, ਇਹਨਾਂ ਵੀ ਕੀਤਾ। ਜਿਹੜਾ ਅੱਗੇ ਜਿਹਨੂੰ ਵੀ ਮੌਕਾ ਮਿਲਦਾ ਤੇ ਮੈਂ ਵੀ ਇਹ ਚਾਹੁੰਦਾ ਕਿ ਉਹ ਵੀ ਵਧੀਆ ਤਰੀਕੇ ਨਾਲ ਕੰਮ ਕਰੇ।
ਤੁਹਾਡੀ ਸੋਚ ਇਹ ਆ ਵੀ ਜੇ ਤੁਸੀਂ ਬਣਦੇ ਹੋ ਜਾਂ ਇਹ ਬਣਦੇ, ਜਿਹੜਾ ਵੀ ਬਣਦਾ ਵਾ, ਵੀ ਸਾਰੇ ਪਿੰਡ ਨੂੰ ਨਾਲ ਲੈ ਕੇ ਵੀ ਪਿੰਡ ਦਾ ਭਲਾ ਹੋਣਾ ਚਾਹੀਦਾ।
ਵੇਖੋ ਜੀ, ਗੱਲ ਇਦਾਂ ਕਿ ਡਿਵੈਲਪਮੈਂਟ ਪਹਿਲਾਂ, ਬਾਅਦ ਵਿੱਚ ਪਾਰਟੀ ਬਾਜ਼ੀਆਂ ਬਾਅਦ ਵਿੱਚ। ਜੇ ਮੈਂ ਅੱਜ ਆਪ ਚ ਖਲੋਤਾ ਤੇ ਇਹ ਨਹੀਂ ਕਿ ਜੇ ਸਾਡੀ ਧਿਰ ਆ, ਪਰ ਮੈਨੂੰ ਇੱਕ ਚੀਜ਼ ਬੜੀ ਵਧੀਆ ਲੱਗੀ ਕਿ ਆਰਾਮ ਨਾਲ ਜਿੱਦਾਂ ਅੱਜ ਸਾਰੇ ਆ ਰਹੇ ਆ, ਆਰਾਮ ਨਾਲ ਕਾਗਜ਼ ਦਾਖਲ ਹੋ ਰਹੇ।
ਹਾਂ, ਨਹੀਂ, ਬਿਲਕੁਲ ਵਧੀਆ, ਚੰਗੀ ਗੱਲ ਹੈ।
ਇਹ ਚੀਜ਼ ਇੱਕ ਬਹੁਤ ਵਧੀਆ ਇੱਕ ਮੈਸੇਜ ਦਿੰਦੀ ਆ ਕਿ ਇਹ ਬਹੁਤ ਚੰਗੀ ਗੱਲ ਹੈ ਕਿ ਕੋਈ ਵਿੱਚ ਕੋਈ ਰੌਲਾ ਨਹੀਂ, ਕੋਈ ਝਗੜਾ ਨਹੀਂ। ਨਹੀਂ ਤੇ ਕਈ ਵਾਰ ਆਪਾਂ ਦੇਖਦੇ ਹਾਂ, ਕਈ ਆ ਮਜੀਠੇ ਸਾਈਡ ਵੀ ਹੋ ਰਿਹਾ ਰੌਲਾ, ਤੁਸੀਂ ਦੱਸ ਰਹੇ ਹੋ ਡੇਰੇ ਵੀ ਹੋ ਰਿਹਾ।
ਨਹੀਂ ਨਹੀਂ, ਸਾਰੇ ਪੰਜਾਬ 'ਚ ਹੀ ਆ, ਸਾਰੇ ਪੰਜਾਬ 'ਚ।
ਤੇ ਇੱਕ ਚੰਗੀ ਸੋਚ ਹੈ, ਸਾਰੇ ਲੋਕਾਂ ਦਾ ਧੰਨਵਾਦ ਵੀ ਹੈ ਕਿ ਜਿਹੜੇ ਇੰਨੇ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਉਹ ਇਲੈਕਸ਼ਨ ਦੀ ਜਿਹੜੀ ਪ੍ਰਕਿਰਿਆ ਚੱਲ ਰਹੀ ਉਹ 'ਚ ਸਾਥ ਦੇ ਰਹੇ।
ਤੇ ਇਹ ਆਪਣਾ ਵੋਟਾਂ ਤੁਹਾਨੂੰ ਤੁਸੀਂ ਨਹੀਂ ਕੁਛ ਆਮ ਅਸੀਂ ਦੇਖ ਰਹੇ ਹਾਂ ਵੀ ਹਰ ਇੱਕ ਦੀ ਨਾ ਰੁਝਾਨ ਬਣਿਆ ਵਾ, ਇੱਕ ਮਨ 'ਚ ਦੁਬਿਧਾ ਬਣੀ ਆ ਵੀ ਛੇਤੀਆਂ ਦੂਜੀ ਪਾਰਟੀ ਦੇ ਅ, ਲੜਾਈ ਲੜਨ ਦੀ ਬਜਾਏ ਕਹਿੰਦੇ ਵੀ ਕਾਗਜ਼ ਰੱਦ ਕਰਾ ਦਿਓ।
ਨਹੀਂ ਵੇਖੋ, ਜਿਹੜੀ ਇਹ ਚੱਕਰ ਹੈ, ਇਲੈਕਸ਼ਨ ਜਿਹੜੀ ਹੁੰਦੀ ਉਹਦੇ ਵਿੱਚ ਪਤਾ ਲੱਗਦਾ ਕਿ ਬੰਦਾ ਵੇਖੋ ਜੇ ਹਾਂ ਲੋਕ ਤੁਹਾਨੂੰ ਜੇ ਪਿਆਰ ਦਿੰਦੇ ਆ ਤੇ ਉਹਦਾ ਪਤਾ ਲੱਗਣਾ ਚਾਹੀਦਾ।
ਬਿਲਕੁਲ ਹਾਂ ਵੀ ਸਾਡੀ ਇਮੇਜ ਕਿੱਥੇ ਖਲੋਤੀ ਆ।
ਇਹ ਚੀਜ਼ ਤੇ ਹੈਗੀ ਕਿ ਜੇ ਤੁਹਾਨੂੰ ਲੋਕ ਵੋਟ ਪਾ ਕੇ ਜਿਤਾਉਂਦੇ ਤੇ ਉਹ ਫਿਰ ਪਤਾ ਲੱਗਦਾ ਕਿ ਤੁਹਾਡੇ ਪਿੱਛੇ ਕੀ ਆ। ਤੇ ਜੇ ਬੰਦਾ ਇੱਦਾਂ ਜਿੱਤਦਾ ਤੇ ਉਹਨੂੰ ਵੀ ਪਤਾ ਹੁੰਦਾ ਕਿ ਮੈਂ ਅੱਗੇ ਜ਼ਿਆਦਾ ਵੱਧ ਤੋਂ ਵੱਧ ਕੰਮ ਕਰੂੰਗਾ, ਮੈਨੂੰ ਫਿਰ ਵੋਟਾਂ ਦੀ ਲੋੜ ਆ।
ਚਲੋ, ਆਹ ਸਾਡੀ ਬਹੁਤ ਵਧੀਆ ਇੱਕ ਮਿਸਾਲ ਹੈ ਕਿ ਤੁਸੀਂ ਆ ਲਾਗੇ ਲਾਗੇ ਤੇ ਸਾਰੇ ਅ, ਸਰਪੰਚ ਨੇ, ਸਾਬਕਾ ਸਰਪੰਚ ਨੇ, ਮੋਹਤਬਰ ਬੰਦੇ ਨੇ, ਤੁਸੀਂ ਸਾਰੇ ਇਕੱਠੇ ਹੋ।
ਹਾਂਜੀ,
ਇਹ ਇੱਕ ਚੰਗਾ ਮੈਸੇਜ ਜਾਂਦਾ ਤੇ ਚਾਹੀਦਾ ਵੀ ਆ। ਤਾਂ ਜੋ ਇਹ ਇਹ ਹਲਕੇ ਦੀ ਵੀ ਇੱਕ ਹਲਕੇ ਫਤਿਹਗੜ ਚੂੜੀਆਂ ਲਈ ਵੀ ਚੰਗਾ ਮੈਸੇਜ ਆ ਵੀ ਆਪਾਂ ਅ, ਲੜਾਈਆਂ ਝਗੜਿਆਂ ਤੋਂ ਦੂਰ ਰਹਿ ਕੇ, ਧੜੇਬੰਦੀ ਤੋਂ ਦੂਰ ਰਹਿ ਕੇ ਇਲੈਕਸ਼ਨ ਲੜੀਏ, ਜਿਹਨੂੰ ਲੋਕ ਜਿਤਾ ਦੇਣ ਉਹ ਉਹ ਉਹਨੂੰ ਫਤਵਾ ਪ੍ਰਵਾਨ ਹੋਵੇ।
ਵੇਖੋ ਜੀ, ਇਹ ਸਾਰੇ ਵੇਖੋ ਜੀ ਸਾਰੇ ਤੇ ਆਪਾਂ ਭਰਾ ਵਾਂ, ਲਾਗੇ ਲਾਗੇ ਪਿੰਡਾਂ ਤੋਂ ਵੀ ਸਾਡੇ ਗੁਆਂਢੀ ਨੇ, ਇਹ ਵੀ ਗੁਆਂਢੀ ਮੇਰੇ ਪਿੰਡ ਤੋਂ ਵੀ ਸਾਰੇ, ਤੇ ਆਪਾਂ ਇਹੋ ਜਿਹੇ ਕੰਮ ਵਿੱਚ ਕਿਉਂ ਪੈਣਾ ਜਿਹ 'ਚ ਕੋਈ ਕਿਸੇ ਦਾ ਨੁਕਸਾਨ ਹੁੰਦਾ।
ਬਿਲਕੁਲ ਬਿਲਕੁਲ।
ਮੇਰੀ ਤਾਂ ਸਾਰਿਆਂ ਨੂੰ ਬੇਨਤੀ ਕਿ ਇਲੈਕਸ਼ਨ ਲੜੋ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਤੇ ਆਪਣਾ ਜਿਹੜਾ ਲੋਕਾਂ ਦਾ ਭੈਣ ਭਰਾਵਾਂ ਦਾ ਪਿਆਰ ਬਣਿਆ ਉੱਦਾਂ ਹੀ ਬਣਿਆ ਰਹੇ।
ਇੱਕ ਬੜੀ ਧਾਰਨਾ ਬਣ ਗਈ ਆ ਸਾਡੇ ਪੰਜਾਬ ਵਿੱਚ ਅਹ, ਕਿ ਜਦੋਂ ਸਰਪੰਚੀ ਦੀ ਇਲੈਕਸ਼ਨ ਆਉਂਦੀ ਆ ਜਾਂ ਸ਼ਹਿਰਾਂ ਵਿੱਚ ਨਗਰ ਕੌਂਸਲ ਦੀ ਇਲੈਕਸ਼ਨ, ਉਦੋਂ ਇਹ ਹੁੰਦਾ ਵੀ ਚਲੋ ਇਹ ਨਸ਼ਿਆਂ ਦਾ ਬੜਾ ਹੁੰਦਾ ਵੀ ਅਸੀਂ ਆਹ ਵੋਟਰਾਂ ਨੂੰ ਭਰਮਾ ਲਈਏ, ਆਹ ਭਰਮਾ ਲਈਏ। ਤੁਹਾਡੇ ਪਿੰਡ ਵੀ ਇਸ ਤਰ੍ਹਾਂ ਦਾ ਰੁਝਾਨ ਹਾਲੀ ਪੈਦਾ ਹੋਇਆ ਕਿ ਜਾਂ ਆਉਣ ਵਾਲੇ ਦਿਨਾਂ ਵਿੱਚ ਇਹ ਹੋਣਾ ਵਾ?
ਨਹੀਂ ਵੇਖੋ ਜਿਹੜਾ ਨਹੀਂ ਵੇਖੋ ਜਿਹੜਾ ਖਾਣ ਪੀਣ ਵਾਲਾ ਬੰਦਾ ਉਹਨਾਂ ਤੇ ਤੁਹਾਨੂੰ ਸ਼ਾਮ ਨੂੰ ਤੰਗ ਕਰਨਾ ਹੀ ਹੈ। ਜਿਹੜੀ ਸੱਚੀ ਗੱਲ ਹੈ, ਝੂਠ ਬੋਲ ਦੋ ਕਿ ਨਹੀਂ ਜੀ ਸ਼ਰਾਬ ਸ਼ਰੂਬ ਪੀਣ ਵਾਲੇ ਤੇ ਪੀਂਦੇ ਆ। ਬਾਕੀ ਜਿਹੜਾ ਹੋਰ ਕੋਈ ਨਸ਼ਾ, ਕੋਈ ਜਿੱਦਾਂ ਕੋਈ ਚਿੱਟੇ ਦਾ ਨਸ਼ਾ, ਕੋਈ ਗੋਲੀਆਂ ਦਾ ਨਸ਼ਾ, ਜਿਹੜਾ ਬੱਚਿਆਂ ਦਾ ਨੁਕਸਾਨ ਕਰਦਾ, ਉਹਨਾਂ ਸਾਡੀ ਪੀੜ੍ਹੀ ਨੂੰ ਨੁਕਸਾਨ ਕਰਦਾ, ਉਹ ਚੀਜ਼ ਗਲਤ ਆ।
ਕਿੰਨੇ
ਮੇਰੇ ਖਿਆਲ ਨਾਲ ਉਹ ਇਹੋ ਜਿਹਾ ਇਲੈਕਸ਼ਨ ਦੇ ਵਿੱਚ ਕੋਈ ਵਰਤਾਓ ਨਹੀਂ ਕਰਨਾ ਚਾਹੀਦਾ।
ਚੱਲਣ ਡਿਆ ਹੁਣ?
ਨਹੀਂ ਚੱਲਦਾ ਨਹੀਂ, ਮੈਂ ਦੱਸ ਰਿਹਾ ਕਿ ਸਾਰੇ ਪਿੰਡਾਂ 'ਚ ਹੀ ਹੁੰਦਾ ਇਹ ਤਾਂ ਕਿ ਕਰਦੇ ਆ। ਮੈਂ ਤਾਂ ਤੁਹਾਨੂੰ ਦੱਸਿਆ ਕਿ ਹੁੰਦਾ ਵੀ ਝੂਠ ਬੋਲਦੇ ਬੰਦਾ ਗਲਤ ਗੱਲ ਹੈ।
ਮੈਂ ਕਹਿੰਦਾ ਭਾਜੀ ਸ਼ਾਇਦ ਹੋ ਗਿਆ ਸ਼ੁਰੂ ਜਾ ਕੇ ਅੱਜ ਜੇ ਹੋਊਗਾ
ਇਹ ਸੱਤ ਤਰੀਕ ਤੋਂ ਬਾਅਦ ਚ ਹੋਊਗਾ, ਸੱਤ ਤਰੀਕ ਤੋਂ ਬਾਅਦ ਚ ਹੋਊਗਾ।
ਹੈ। ਹਾਂਜੀ ਭਾਜੀ,
ਸਭ ਤੋਂ ਬਾਅਦ ਚ ਹੋਊਗਾ।
ਫਿਰ ਠੀਕ ਹੈ, ਤਿਆਰੀ ਆ।
ਪੂਰੀ ਤਿਆਰੀ।
ਸਾਡੇ ਨਾਲ ਮੌਜੂਦ ਨੇ ਫਤਿਹਗੜ੍ਹ ਚੂੜੀਆਂ ਦੇ ਐਸਐਚਓ ਕਿਰਨਦੀਪ ਸਿੰਘ। ਗੱਲਬਾਤ ਕਰਦੇ ਕਿ ਅੱਜ ਦਾ ਜਿਹੜਾ ਆਖਰੀ ਦਿਨ ਸੀ ਨੋਮੀਨੇਸ਼ਨ ਦਾ, ਉਹ ਕਿਸ ਤਰ੍ਹਾਂ ਦੇ ਉਹਨਾਂ ਦੇ ਪ੍ਰਬੰਧ ਰਹੇ, ਕਿਸ ਤਰ੍ਹਾਂ ਦਾ ਉਹਨਾਂ ਨੇ ਮੁਲਾਜ਼ਮਾਂ ਦੀਆਂ ਡਿਊਟੀਆਂ ਲਗਾਈਆਂ ਸੀ ਅਤੇ ਕਿੰਨੇ ਕਿੰਨੇ ਕਿਹੜੇ ਕਿਹੜੇ ਸੈਂਟਰ ਪੁਆਇੰਟ ਸਨ। ਹਾਂਜੀ ਸਰ, ਅ, ਬੜਾ ਵਧੀਆ ਲੰਘ ਗਿਆ ਪੀਸਫੁਲੀ, ਤੁਹਾਡੇ ਵੱਲੋਂ ਵੀ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਸਨ ਫਤਿਹਗੜ੍ਹ ਚੂੜੀਆਂ 'ਚ, ਕੀ ਕਹਿੰਦੇ ਹੋ?
ਬਿਲਕੁਲ ਜੀ, ਸਾਡੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਵੱਲੋਂ ਆਪਣੇ ਇਲਾਕੇ ਫਤਿਹਗੜ ਚੂੜੀਆਂ ਦੇ ਅਧੀਨ ਜਿੰਨੇ ਵੀ ਨੋਮੀਨੇਸ਼ਨ ਸੈਂਟਰ ਸੀਗੇ, ਸਾਰਿਆਂ 'ਤੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਸੀ, ਪ੍ਰੋਪਰ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ ਤੇ ਸਾਰਾ ਜਿਹੜਾ ਵਾ ਪੀਸਫੁਲ ਤਰੀਕੇ ਨਾਲ ਜਿਹੜਾ ਅਮਨ ਅਮਾਨ ਨਾਲ ਸਾਰਾ ਜਿਹੜਾ ਪ੍ਰੋਗਰਾਮ ਜਿਹੜਾ ਵਾ ਸਿਰੇ ਚੜ੍ਹ ਗਿਆ ਵਾ। ਤੇ ਬਿਲਕੁਲ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀਆਂ ਪੰਚਾਇਤੀ ਚੋਣਾਂ ਨੇ, ਇਹ ਇਹਦੇ ਵਿੱਚ ਬਿਲਕੁਲ ਜੀ ਜਾਨ ਨਾਲ ਮਿਹਨਤ ਕਰਕੇ ਵਧੀਆ ਤਰੀਕੇ ਨਾਲ ਡਿਊਟੀ ਨਿਭਾਵਾਂਗੇ ਤੇ ਇਹ ਜਿਹੜੀਆਂ ਪੰਚਾਇਤੀ ਇਲੈਕਸ਼ਨਾਂ ਵਾ, ਆਪਾਂ ਸੇਫ ਤਰੀਕੇ ਦੇ ਨਾਲ ਜਿਹੜੀਆਂ ਨੇਪਰੇ ਚਾੜਾਂਗੇ।
ਸਰ, ਇਹ ਸਭ ਤੋਂ ਔਖਾ ਦਿਨ ਹੁੰਦਾ ਵਾ ਜਿਹੜਾ ਅੱਜ ਦਾ ਲ- ਅਖੀਰਲਾ ਦਿਨ, ਇਹ ਬੜਾ ਵਧੀਆ, ਕੋਈ ਬਿਨਾਂ ਕਿਸੇ ਲੜਾਈ ਝਗੜੇ ਤੋਂ ਸਾਰਾ ਵਧੀਆ ਲੰਘ ਗਿਆ ਜੀ।
ਬਿਲਕੁਲ ਜੀ, ਸਾਡੇ ਵੱਲੋਂ ਇਹੀ ਕੋਸ਼ਿਸ਼ ਹੈ ਜੀ, ਭਵਿੱਖ 'ਚ ਵੀ ਆਪਾਂ ਤਨਦੇਹੀ ਦੇ ਨਾਲ ਵਧੀਆ ਡਿਊਟੀ ਕਰਕੇ ਪੀਸਫੁਲ ਤਰੀਕੇ ਨਾਲ ਅਮਨ ਅਮਾਨ ਦੇ ਨਾਲ ਜਿਹੜਾ ਵਾ ਸਾਰਾ ਪ੍ਰੋਸੈਸ ਜਿਹੜਾ ਵਾ ਨੇਪਰੇ ਚੜਾਉਣ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ।